ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫੇਰ ਇੱਕ ਨਵੀਂ ਸਿੱਖਿਆ ਦਾ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਤੇ ਸ਼ੁਰੂਆਤ ਦੇ ਵਿੱਚ ਦੱਸਾਂਗੇ ਕਿ ਸਰਦੀਆਂ ਆ ਰਹੀਆਂ ਨੇ ਤੇ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ 100 ਗ੍ਰਾਮ ਗਾਜਰਾਂ ਰੋਜ਼ ਖਾਓਗੇ ਤਾਂ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਵੱਧ ਜਾਏਗੀ, ਤੁਹਾਡੇ ਸਰੀਰ ਦੇ ਹੋਰ ਬਹੁਤ ਸਾਰੇ ਰੋਗ ਆਪਣੇ ਆਪ ਠੀਕ ਹੋ ਜਾਣਗੇ, ਤਾਂ ਤੁਸੀਂ ਇਸ ਤੇ ਕਈ ਤਰ੍ਹਾਂ ਦੀਆਂ ਸੋਚਾਂ ਸਾਹਮਣੇ ਰੱਖੋਗੇ ਕਿ ਇਹ ਤਾਂ ਜੀ ਗੱਲਾਂ ਹੀ ਨੇ, ਬਲਾ ਬਲਾ ਬਲਾ। ਪਰ ਦੋਸਤੋ, ਅਸਲ 'ਚ ਇਹ ਸੱਚ ਹੈ, ਕਿਉਂਕਿ ਗਾਜਰਾਂ ਵਿੱਚ ਵਿਟਾਮਿਨ ਏ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਯਾਨੀ ਜੇ ਆਪਾਂ ਇਹ ਗੱਲ ਕਰ ਲਈਏ ਕਿ ਦੁਨੀਆ 'ਚ ਸਭ ਤੋਂ ਜ਼ਿਆਦਾ ਜੇਕਰ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਵਿਟਾਮਿਨ ਏ ਕਿਸੇ ਚੀਜ਼ 'ਚ ਪਾਇਆ ਜਾਂਦਾ, ਸਭ ਤੋਂ ਜ਼ਿਆਦਾ ਪਾਇਆ ਜਾਂਦਾ, ਤਾਂ ਉਹ ਗਾਜਰਾਂ ਨੇ, ਜਿਹੜੀਆਂ ਕਿ ਅੱਖਾਂ ਲਈ ਬਹੁਤ ਫਾਇਦੇਮੰਦ ਹੈ, ਕਿਉਂਕਿ ਅੱਖਾਂ ਦੇ ਵਾਸਤੇ ਵਿਟਾਮਿਨ ਏ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਤੇ ਅੱਜ ਅਸੀਂ ਜਿਹੜੀ ਇਸ ਵੀਡੀਓ ਦੇ ਵਿੱਚ ਵਿਸ਼ਾ ਲਿਆ ਉਹ ਵੀ ਹੈ ਵਿਟਾਮਿਨ ਏ। ਸਟਾਰਟਿੰਗ 'ਚ ਹੀ ਆਪਾਂ ਤੁਹਾਨੂੰ ਇੱਕ ਗੱਲ ਦੱਸੀ ਵੀ ਗਾਜਰਾਂ ਤੇ ਵਿਟਾਮਿਨ ਏ। ਸਾਥੀਓ, ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਵਿੱਚ ਵਿਟਾਮਿਨ ਏ ਦੀ ਘਾਟ ਇੱਕ ਵੱਡੀ ਸਮੱਸਿਆ? ਕੁਝ ਰਿਪੋਰਟਾਂ ਤਾਂ ਇੱਥੋਂ ਤੱਕ ਵੀ ਦਾਅਵਾ ਕਰਦੀਆਂ ਨੇ ਕਿ ਦੇਸ਼ 'ਚ ਲਗਭਗ 60% ਤੋਂ ਵੱਧ ਬੱਚੇ ਤੇ 30% ਤੋਂ ਵੱਧ ਜਿਹੜੀਆਂ ਨੇ ਔਰਤਾਂ ਵਿਟਾਮਿਨ ਏ ਦੀ ਘਾਟ ਦੀਆਂ ਸ਼ਿਕਾਰ ਨੇ। ਵਿਟਾਮਿਨ ਏ ਦੀ ਘਾਟ ਕਾਰਨ ਬੱਚਿਆਂ ਦੇ ਵਿੱਚ ਅੰਨ੍ਹਾਪਨ, ਨਿਗਾਹ ਕਮਜ਼ੋਰ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਬੱਚੇ ਅੰਨ੍ਹੇ ਤੱਕ ਵੀ ਹੋ ਜਾਂਦੇ ਨੇ। ਇਹੋ ਜਿਹੇ ਰੋਗ, ਅੰਧਰਾਤਾ ਜਿਹਨੂੰ ਆਪਾਂ ਨਾਈਟ ਬਲਾਈਂਡਨੈਸ ਵੀ ਕਹਿੰਦੇ ਹਾਂ, ਇੱਦਾਂ ਦੇ ਰੋਗ ਹੋਣ ਲੱਗ ਜਾਂਦੇ ਨੇ। ਤੇ ਔਰਤਾਂ ਦੇ ਵਿੱਚ ਵੀ ਜਿਹੜੀ ਹੈ ਨਿਗਾਹ ਨੂੰ ਲੈ ਕੇ ਕਾਫੀ ਜ਼ਿਆਦਾ, ਜਿਹੜੀ ਨਜ਼ਰ ਨੂੰ ਲੈ ਕੇ ਕਾਫੀ ਜ਼ਿਆਦਾ ਇਸ ਤਰ੍ਹਾਂ ਦੀ ਪ੍ਰੋਬਲਮਾਂ ਆਉਂਦੀਆਂ ਨੇ। ਇਹਨੂੰ ਕਾਬੂ ਕਰਨ ਲਈ ਭਾਰਤ ਸਰਕਾਰ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ, ਖੁਰਾਕਾਂ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਚਲਾ ਰਹੀ ਹੈ, ਜਿਹਦੇ ਵਿੱਚ ਖਾਣ ਵਾਲੇ ਤੇਲ, ਵਿਟਾਮਿਨ ਏ, ਵਿਟਾਮਿਨ ਹੋਰ ਬਹੁਤ ਸਾਰੀਆਂ ਚੀਜ਼ਾਂ ਦਿੰਦੀ ਹੈ। ਪਰ ਇਹਦੇ ਬਾਵਜੂਦ ਵੀ ਹਾਲਾਤ ਜਿਉਂ ਦੇ ਤਿਉਂ ਬਣੇ ਨੇ, ਕਾਬੂ 'ਚ ਨਹੀਂ ਆ ਰਹੇ। ਆਖਰ ਕੀ ਕਾਰਨ ਹੈ ਕਿ ਵਿਟਾਮਿਨ ਏ ਦੀ ਘਾਟ ਪੂਰੀ ਨਹੀਂ ਹੋ ਪਾਉਂਦੀ? ਇਹਦੇ ਵਿੱਚ ਆਪਾਂ ਅੱਜ ਵਿਚਾਰ, ਮਤਲਬ ਪੂਰੀ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਿਓ, ਬਹੁਤ ਚੀਜ਼ਾਂ ਇਸ 'ਚੋਂ ਤੁਹਾਨੂੰ ਮਿਲਣ ਵਾਲੀਆਂ। ਕੋਈ ਵੀ ਚੀਜ਼ ਅਸੀਂ ਇਹ ਨਹੀਂ ਕਹਾਂਗੇ ਵੀ ਸਾਡੇ ਕੋਲੋਂ ਲਓ ਜਾਂ ਸਾਡੇ ਕੋਲ ਹੈਗੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਤੁਹਾਡੇ ਕੋਲ ਸਿਰਫ ਜਾਣਕਾਰੀ ਦੇ ਰਹੇ ਹਾਂ, ਥੋੜ੍ਹਾ ਧਿਆਨ ਨਾਲ ਸੁਣਿਓ। ਇਹ ਘਾਟ ਨੂੰ ਪੂਰੀ ਤਰ੍ਹਾਂ ਕਾਬੂ 'ਚ ਨਾ ਆਉਣ ਦੇ ਜਿਹੜੇ ਨੇ ਉਹ ਬਹੁਤ ਸਾਰੇ ਕਾਰਨ ਨੇ। ਥੋੜ੍ਹੇ ਜਿਹੇ ਪਹਿਲਾਂ ਇਹ ਕਾਰਨਾਂ ਤੋਂ ਚਰਚਾ ਕਰ ਲਈਏ, ਫਿਰ ਅੱਗੇ ਜਾ ਕੇ ਹੋਰ ਬਹੁਤ ਸਾਰੀਆਂ ਚੀਜ਼ਾਂ 'ਤੇ ਕਰਾਂਗੇ। ਇੱਕ ਤਾਂ ਹੈਗੀ ਜੀ ਪੌਸ਼ਟਿਕ ਖੁਰਾਕ ਦੀ ਕਮੀ। ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਦੀ ਆਮ ਡਾਈਟ ਦੇ ਵਿੱਚ ਵਿਟਾਮਿਨ ਏ ਦੇ ਜਿਹੜੇ ਸੋਰਸ ਨੇ, ਜਿਵੇਂ ਪੱਤੇਦਾਰ ਸਬਜ਼ੀਆਂ, ਫਲ, ਤੇ ਜ਼ਿਆਦਾਤਰ ਲੋਕ ਜਿਹੜੇ ਨੇ ਵੈਸ਼ਨੋ ਨੇ, ਮੀਟ ਅੰਡਾ ਨਹੀਂ ਖਾਂਦੇ, ਉਹਦੀ ਘਾਟ ਹੈ।
ਨੰਬਰ 2 ਦੇ ਉੱਤੇ ਆਉਂਦਾ ਜੀ ਵਿਟਾਮਿਨ ਏ ਬਾਰੇ ਜਿਹੜੀ ਹੈ ਜਾਗਰੂਕਤਾ ਦੀ ਘਾਟ। ਬਹੁਤ ਸਾਰੇ ਲੋਕਾਂ ਨੂੰ ਵਿਟਾਮਿਨ ਏ ਦੀ ਮਹੱਤਤਾ ਤੇ ਇਹਦੀ ਘਾਟ ਦੇ ਕਾਰਨ ਹੋਣ ਵਾਲੇ ਰੋਗਾਂ ਦੇ ਬਾਰੇ ਜਾਣਕਾਰੀ ਨਹੀਂ ਹੈਗੀ। ਇਸ ਤੋਂ ਬਾਅਦ ਜੀ ਕਮਜ਼ੋਰ ਸਿਹਤ ਸੇਵਾਵਾਂ ਤੇ ਇਹਦੀ ਪਹੁੰਚ ਜਿਹੜੀ ਆ ਉਹ ਜਿਹੜੀ ਆ ਬਹੁਤ ਘੱਟ ਆ। ਵੈਸੇ ਤਾਂ ਪੰਜਾਬ ਦੇ ਵਿੱਚ ਹੁਣ ਕਾਫੀ ਜ਼ਿਆਦਾ ਸਿਹਤ ਸੇਵਾਵਾਂ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ, ਪਰ ਦੂਰ ਦੁਰਾਡੇ ਦੇ ਖੇਤਰਾਂ ਦੇ ਵਿੱਚ ਸਿਹਤ ਸੇਵਾਵਾਂ ਦੀ ਪਹੁੰਚ ਨਾ ਹੋਣ ਕਰਕੇ ਬੱਚਿਆਂ ਤੇ ਔਰਤਾਂ ਲਈ ਸਹੀ ਪੌਸ਼ਟਿਕਤਾ ਤੇ ਪੌਸ਼ਟਿਕ ਖੁਰਾਕ ਤੇ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਮੌਜੂਦ ਨਹੀਂ, ਮਤਲਬ ਮੁਹੱਈਆ ਨਹੀਂ ਹੋ ਪਾਉਂਦੀਆਂ। ਫਿਰ ਫੋਰਟੀਫਿਕੇਸ਼ਨ ਪ੍ਰੋਗਰਾਮਾਂ ਦੀ ਸਹੀ ਤਰ੍ਹਾਂ ਨਾਲ ਲਾਗੂ ਕਰਨ ਵਿੱਚ ਮੁਸ਼ਕਲਾਂ ਆਉਂਦੀਆਂ ਨੇ ਜੀ। ਦੁੱਧ ਵੈਸੇ ਅੱਜ ਕੱਲ੍ਹ ਇਸ ਤਰ੍ਹਾਂ ਦਾ ਆ ਨਹੀਂ ਰਿਹਾ ਜਿਹੜਾ ਕਿ ਸਹੀ ਢੰਗ ਦੇ ਨਾਲ ਜਿਹੜਾ ਅੰਦਰ ਖੁਰਾਕੀ ਤੱਤ ਦੇ ਸਕੇ, ਵਿਟਾਮਿਨ ਏ ਦੇ ਸਕੇ। ਤੇਲ ਇਹੋ ਜਿਹੇ ਆ ਗਏ ਨੇ ਜੀ ਜਿਹੜੇ ਕਿ ਤੇਲ ਜਿਹੜੇ ਮਿਕਸ, ਜਿਵੇਂ ਕਹਿੰਦੇ ਆਪਾਂ ਕਹਿ ਸਕਦੇ ਹਾਂ ਕਿ ਮਿਲਾਵਟੀ ਤੇਲ ਆ ਗਏ ਨੇ। ਤੇਲ ਬਹੁਤ ਜ਼ਿਆਦਾ ਉਹ ਰਿਫਾਈਨਡ ਵਾਂਗੂ ਯੂਜ਼ ਹੋਣ ਲੱਗ ਗਏ ਨੇ ਅਤੇ ਉਹਦੇ ਕਰਕੇ ਵੀ ਇਹ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ। ਇਸ ਤੋਂ ਇਲਾਵਾ ਜੀ ਜਿਹੜਾ ਅੱਜ ਵੀ ਜਿਹੜਾ ਇਹ ਲੋਕੀ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਦਵਾਈਆਂ ਲੈ ਰਹੇ ਨੇ ਜਿਹੜੀਆਂ ਜਿਹਦਾ ਸਿੱਧਾ ਸਿੱਧਾ ਅਸਰ ਜਿਹੜਾ ਉਹ ਅੱਖਾਂ ਦੇ ਉੱਤੇ ਵੀ ਪੈਂਦਾ ਹੈਗਾ। ਕੁਛ ਅਲਟਰਾ ਵਾਇਲਟ ਰੇਜ਼ ਦੇ ਕਰਕੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵਾਤਾਵਰਨ ਜਿਹੜੀ ਆ ਉਹ ਵੀ ਧੂੜ ਮਿੱਟੀ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਨੂੰ ਕਾਫੀ ਖਰਾਬ ਕਰਦੀਆਂ ਨੇ ਅੱਖਾਂ ਨੂੰ। ਅਕਸਰ ਅਸੀਂ ਸੁਣਦੇ ਹਾਂ ਕਿ ਸਰੀਰ ਲਈ ਵੱਖ-ਵੱਖ ਵਿਟਾਮਿਨਾਂ ਦੀ ਲੋੜ ਹੁੰਦੀ ਆ, ਪਰ ਕੀ ਤੁਸੀਂ ਮਤਲਬ ਜਦੋਂ ਇਹ ਜਾਣੋਗੇ ਕਿ ਵਿਟਾਮਿਨ ਏ ਸਾਡੇ ਸਰੀਰ ਦੇ ਕਿਹੜੇ-ਕਿਹੜੇ ਅੰਗਾਂ ਲਈ ਜ਼ਰੂਰੀ ਆ, ਤਾਂ ਤੁਸੀਂ ਹੈਰਾਨ ਹੋਵੋਗੇ। ਵਿਟਾਮਿਨ ਏ ਸਰੀਰ ਸਿਰਫ ਅੱਖਾਂ ਦੀ ਰੋਸ਼ਨੀ ਲਈ ਨਹੀਂ, ਸਗੋਂ ਚਮੜੀ, ਹੱਡੀਆਂ ਅਤੇ ਹੋਰ ਬਹੁਤ ਸਾਰੇ ਇਮਿਊਨ ਸਿਸਟਮ, ਹੋਰ ਬਹੁਤ ਸਾਰੇ ਅੰਗਾਂ ਦੇ ਵਿੱਚ ਇਹਦਾ ਜਿਹੜਾ ਰੋਲ ਬਹੁਤ ਵੱਡਾ ਹੁੰਦਾ। ਪਰ ਸਾਡੀ ਡਾਈਟ ਵਿੱਚ ਇਹ ਕਿਵੇਂ ਮਿਲਦਾ ਹੈ, ਇਹਦੀ ਘਾਟ ਕਿਹੜੇ ਕਿਹੜੇ ਦੇ ਕਾਰਨ ਕਿਹੜੇ ਕਿਹੜੇ ਰੋਗ ਹੋ ਸਕਦੇ ਨੇ, ਕਿਹੜੀਆਂ ਕਿਹੜੀਆਂ ਘਰੇਲੂ ਚੀਜ਼ਾਂ ਨਾਲ ਇਹਦੀ ਕਮੀ ਨੂੰ ਪੂਰਾ ਕੀਤਾ ਜਾ ਸਕਦਾ, ਅੱਜ ਆਪਾਂ ਇਸ ਵੀਡੀਓ 'ਚ ਪੂਰੀ ਤਰ੍ਹਾਂ ਨਾਲ ਵਿਚਾਰ ਚਰਚਾ ਕਰਾਂਗੇ। ਪਹਿਲਾਂ ਆਪਾਂ ਦੇਖਦੇ ਹਾਂ ਵਿਟਾਮਿਨ ਏ ਹੈ ਕੀ ਹੈ। ਦੋਸਤੋ, ਵਿਟਾਮਿਨ ਏ ਨੂੰ ਅਕਸਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਇੱਕ ਆਉਂਦਾ ਜੀ ਪ੍ਰੀ ਫਾਰਮਡ ਵਿਟਾਮਿਨ ਏ, ਜਿਹੜਾ ਕਿ ਜਾਨਵਰੀ ਸਰੋਤਾਂ ਜਿਵੇਂ ਮੱਛੀ, ਅੰਡੇ, ਮੀਟ, ਦੁੱਧ ਇਸ ਤਰ੍ਹਾਂ ਤੋਂ ਮਿਲਦਾ ਹੈਗਾ, ਜਾਨਵਰਾਂ ਤੋਂ ਮਿਲਦਾ। Pre formed vitamin A number 1। Number ਦੂਜਾ ਆ ਜਾਂਦਾ ਜੀ ਪ੍ਰੋ ਵਿਟਾਮਿਨ ਏ, ਜਿਹੜਾ ਕਿ ਸਬਜ਼ੀਆਂ ਤੇ ਫਲਾਂ ਤੋਂ ਮਿਲਦਾ, ਜਿਵੇਂ ਗਾਜਰ ਹੈ, ਪਾਲਕ ਹੈ, ਮਿੱਠੇ ਆਲੂ ਨੇ, ਇਸ ਤੋਂ ਇਲਾਵਾ ਆਪਾਂ ਕਹਿ ਸਕਦੇ ਹਾਂ ਕਿ ਬੀਟ ਰੂਟ ਹੈ, ਜਿਵੇਂ ਚੁਕੰਦਰ ਹੈਗਾ, ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਦਾ। ਦੱਸ ਦਈਏ ਕਿ ਇਹ ਘਾਟ ਬੱਚਿਆਂ ਤੇ ਗਰਭਵਤੀ ਔਰਤਾਂ ਵਿੱਚ ਵਧੇਰੇ ਪਾਈ ਜਾਂਦੀ ਹੈ, ਜਿਹਦੇ ਨਾਲ ਅੱਖਾਂ ਦੇ ਰੋਗ, ਚਮੜੀ ਦੀਆਂ ਸਮੱਸਿਆਵਾਂ, ਹੱਡੀਆਂ ਦੀ ਕਮਜ਼ੋਰੀ, ਇਹਦੇ ਇਹੋ ਜਿਹੇ ਜੋਖਮ ਜਿਹੜੇ ਨੇ ਉਹ ਵੱਧ ਜਾਂਦੇ ਨੇ। ਤਾਂ ਕੀ ਫਿਰ ਇਹਦੀ ਘਾਟ ਸਿਰਫ ਸਪਲੀਮੈਂਟ ਨਾਲ ਹੀ ਪੂਰੀ ਕੀਤੀ ਜਾ ਸਕਦੀ ਹੈ ਜਾਂ ਘਰੇਲੂ ਖੁਰਾਕਾਂ ਵੀ ਜਿਹੜੀਆਂ ਇਹਦੇ 'ਚ ਕੁਝ ਸਹਾਇਕ ਹੁੰਦੀਆਂ ਨੇ?
ਫਿਰ ਕਹਿੰਦੇ ਜੀ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਹੜੀਆਂ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਆਸਾਨੀ ਨਾਲ ਜਿਹੜੀਆਂ ਮਿਲ ਕੇ ਅਸੀਂ ਹਾਸਲ ਕਰਕੇ ਜਿਹੜੀਆਂ ਨੇ ਉਹਨਾਂ ਚੀਜ਼ਾਂ ਤੋਂ ਆਪਾਂ, ਜਿਵੇਂ ਗਾਜਰ ਹੈ, ਪੱਤੇਦਾਰ ਸਬਜ਼ੀਆਂ ਨੇ, ਪਪੀਤਾ ਹੈ, ਇਸ ਤਰ੍ਹਾਂ ਚੀਜ਼ਾਂ ਦੇ ਵਿੱਚੋਂ ਆਪਾਂ ਵਿਟਾਮਿਨ ਏ ਲੈ ਕੇ ਕਈ ਤਰ੍ਹਾਂ ਦੇ ਰੋਗਾਂ ਤੋਂ ਆਪਾਂ ਬਚ ਸਕਦੇ ਹਾਂ। ਜੇਕਰ ਤੁਸੀਂ ਸੋਚ ਰਹੇ ਹੋ ਕਿ ਕਿੰਨਾ ਵਿਟਾਮਿਨ ਏ ਸਾਨੂੰ ਰੋਜ਼ਾਨਾ ਚਾਹੀਦਾ, ਤਾਂ ਉਸ ਲਈ ਇੱਕ ਸਪੈਸ਼ਲ ਸੈਗਮੈਂਟ ਹੈ ਜੀ, ਜਿਵੇਂ ਕਿ ਉਮਰ ਦੇ ਸਰੀਰ ਦੇ ਸਰੀਰਕ ਜ਼ਰੂਰਤ ਅਨੁਸਾਰ ਇਸ ਦੀ ਮਾਤਰਾ ਤੇ ਵੀ ਆਪਾਂ ਅੱਜ ਚਰਚਾ ਕਰਾਂਗੇ। ਤੇ ਵਿਟਾਮਿਨ ਏ ਇੱਕ ਅਜਿਹਾ ਤੱਤਵ ਹੈ ਜਿਹੜਾ ਸਰੀਰ ਲਈ ਬੇਹੱਦ ਜ਼ਰੂਰੀ ਹੈ ਤੇ ਖਾਸ ਤੌਰ ਤੇ ਅੱਖਾਂ ਦੀ ਰੌਸ਼ਨੀ ਲਈ, ਚਮੜੀ ਲਈ, ਰੋਗਾਂ ਨਾਲ ਲੜਨ ਲਈ, ਸੈੱਲਾਂ ਦੇ ਵਿਕਾਸ ਲਈ ਤੇ ਹੋਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ। ਨੰਬਰ 1 ਤੇ ਆਉਂਦਾ ਜੀ ਰੈਟੀਨੋਇਡਸ, ਜਿਹਨੂੰ ਆਪਾਂ ਕਹਿੰਦੇ ਆ। ਇਹ ਜਿਹੜਾ ਵਿਟਾਮਿਨ ਏ ਹੈ, ਰੈਟੀਨੋਇਡਸ, ਇਹ ਪਸ਼ੂ ਸੰਸਾਧਨਾਂ ਨਾਲ, ਯਾਨੀ ਕਿ ਐਨੀਮਲ ਸੋਰਸਿਸ ਦੇ ਨਾਲ, ਜਿਵੇਂ ਕਿ ਮੱਛੀ, ਆਂਡੇ, ਦੁੱਧ ਆਦਿ ਤੋਂ ਮਿਲਦਾ। ਤੇ ਇੱਕ ਆਉਂਦਾ ਜੀ ਕੈਰੋਟੀਨੋਇਡਸ। ਕੈਰੋਟੀਨੋਇਡਸ ਜਿਹੜਾ ਹੁੰਦਾ, ਅਕਸਰ ਤੁਸੀਂ ਲੇਖਾਂ ਦੇ ਵਿੱਚ ਪੜ੍ਹਿਆ ਹੋਣਾ, ਕੈਰੋਟੀਨੋਇਡਸ ਇਹ ਪੌਦਿਆਂ ਤੋਂ ਪ੍ਰਾਪਤ ਹੁੰਦਾ ਹੈ, ਜਿਵੇਂ ਗਾਜਰ, ਪਪੀਤਾ, ਪੱਤੇਦਾਰ ਸਬਜ਼ੀਆਂ, ਇਸ ਤੋਂ ਇਲਾਵਾ ਮਤਲਬ ਬਹੁਤ ਸਾਰੀਆਂ ਹੋਰ ਚੀਜ਼ਾਂ ਦੇ ਵਿੱਚ ਮਿਲਦਾ ਹੈ। ਹੁਣ ਜਾਣਦੇ ਹਾਂ ਕਿ ਵਿਟਾਮਿਨ ਏ ਦੀ ਘਾਟ ਨਾਲ ਰੋਗ ਕਿਹੜੇ ਹੁੰਦੇ ਨੇ, ਉਹਨਾਂ ਨੂੰ ਕਿਹੜੀਆਂ ਆਯੁਰਵੈਦਿਕ ਜੜੀਆਂ ਬੂਟੀਆਂ, ਸਪਲੀਮੈਂਟ ਤੇ ਘਰੇਲੂ ਚੀਜ਼ਾਂ ਨਾਲ ਕਿਵੇਂ ਖਾ ਕੇ ਪੂਰਾ ਕੀਤਾ ਜਾ ਸਕਦਾ ਤੇ ਇੱਕ ਦਿਨ 'ਚ ਸਾਡੇ ਸਰੀਰ ਨੂੰ ਕਿੰਨਾ ਵਿਟਾਮਿਨ ਏ ਚਾਹੀਦਾ ਹੁੰਦਾ, ਇੱਕ ਇੱਕ ਬਿੰਦੂ ਦੇ ਉੱਤੇ ਆਪਾਂ ਚਰਚਾ ਕਰਦੇ ਹਾਂ। ਦੋਸਤੋ, ਵਿਟਾਮਿਨ ਏ ਸਰੀਰਕ ਸਿਹਤ ਲਈ ਬੇਹੱਦ ਜ਼ਰੂਰੀ ਹੈ, ਖਾਸ ਕਰਕੇ ਨਿਗਾਹ ਲਈ। ਆਪਾਂ ਵਾਰ-ਵਾਰ ਇਹਦੇ ਤੇ ਚਰਚਾ ਕਰ ਰਹੇ ਹਾਂ ਤੇ ਇਹਦਾ ਸਭ ਤੋਂ ਵੱਡਾ ਅਸਰ ਵੀ ਜਿਹੜਾ ਉਹ ਜੇ ਘਾਟ ਹੁੰਦੀ ਹੈ ਤਾਂ ਨਿਗਾਹ ਤੇ ਪੈਂਦਾ। ਸਭ ਤੋਂ ਪਹਿਲਾਂ ਆਉਂਦਾ ਜੀ ਨਾਈਟ ਬਲਾਈਂਡਨੈਸ, ਜਿਹਨੂੰ ਅੰਧਰਾਤਾ ਵੀ ਕਹਿੰਦੇ ਆ, ਰਾਤ ਦਾ ਅੰਧਤਾ ਵੀ ਕਹਿੰਦੇ ਆ ਆਪਾਂ, ਅੰਧਰਾਤਾ। ਵਿਟਾਮਿਨ ਏ ਦੀ ਘਾਟ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪ੍ਰਭਾਵ ਆ ਪੈਂਦਾ ਆਪਣੀਆਂ ਅੱਖਾਂ ਤੇ ਪੈਂਦਾ। ਇਹ ਅੱਖਾਂ ਦੇ ਰੈੱਡ ਸੈੱਲ ਜਿਹੜੇ ਹੁੰਦੇ ਨੇ, ਰੋਡ ਸੈੱਲਸ ਜਿਹੜੇ ਹੁੰਦੇ ਨੇ, ਉਹਨਾਂ ਦੇ ਉੱਤੇ ਅਸਰ ਪਾਉਂਦਾ, ਜਿਹੜਾ ਕਿ ਹਨੇਰੇ ਵਿੱਚ ਦੇਖਣ 'ਚ ਸਾਡੀ ਸਮਰੱਥਾ ਲਈ ਜ਼ਿੰਮੇਵਾਰ ਹੁੰਦੇ ਨੇ ਰੋਡ ਸੈੱਲਸ। ਇਹ ਘਾਟ ਰਾਤ ਨੂੰ ਜਾਂ ਹਨੇਰੇ ਵਿੱਚ ਦੇਖਣ ਦੀ ਸਮਰੱਥ, ਇਹਦੇ ਘਾਟ ਜਿਹੜੀ ਕਾਰਨ ਜਿਹੜੇ ਆ ਰਾਤ ਨੂੰ ਜਾਂ ਹਨੇਰੇ ਵਿੱਚ ਦੇਖਣ ਦੀ ਸਮਰੱਥਾ ਘੱਟ ਜਾਂਦੀ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਲੱਗਦਾ ਵਿਟਾਮਿਨ ਏ ਦੀ ਘੱਟ ਹੋਈ, ਹਨੇਰੇ 'ਚ ਸਾਨੂੰ ਘੱਟ ਦਿਖਣ ਲੱਗ ਜਾਂਦਾ, ਜਿਹਦੇ ਨਾਲ ਜਿਹੜਾ ਹੈ ਉਹ ਮਤਲਬ ਅਸੀਂ ਬਾਹਰ ਜਾ ਕੇ ਰੋਸ਼ਨੀ 'ਚ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਨੂੰ ਯਾਰ ਅੰਦਰ ਦਿਖ ਨਹੀਂ ਰਿਹਾ, ਇਹ ਵਿਟਾਮਿਨ ਏ ਦੀ ਘਾਟ ਹੋਈ।
ਇੱਕ ਦੂਜੇ ਨੰਬਰ ਤੇ ਆਂਦਾ ਜੀ ਐਕਸੇਰੋਫਥੈਲਮੀਆ, ਐਕਸੇਰੋਫਥੈਲਮੀਆ ਨੰਬਰ 2 ਦੇ ਉੱਤੇ ਰੋਗ ਜੋ ਹੈ। ਐਕਸੇਰੋਫਥੈਲਮੀਆ ਜਿਹੜਾ ਹੈ, ਅੱਖਾਂ ਦੀ ਇੱਕ ਗੰਭੀਰ ਬਿਮਾਰੀ ਹੈ, ਜਿਹੜਾ ਕਿ vitamin A ਦੀ ਘਾਟ ਕਾਰਨ ਹੁੰਦੀ ਹੈ। ਇਹਦੇ ਨਾਲ ਅੱਖਾਂ ਜਿਹੜੀਆਂ ਨੇ ਜੀ, ਉਹ ਸੁੱਕ ਜਾਂਦੀਆਂ ਨੇ, ਉਹਨੂੰ ਡਰਾਈ ਆਈ ਵੀ ਕਿਹਾ ਜਾਂਦਾ। ਇਹਦੇ ਨਾਲ ਅੱਖਾਂ ਜਿਹੜੀਆਂ ਸਖਤ, ਬੇਜਾਨ ਤੇ ਬੇਨੂਰ ਜਿਹੀਆਂ ਹੋ ਜਾਂਦੀਆਂ ਨੇ ਤੇ ਇਹ ਰੋਗ ਦਾ ਸਿੱਧਾ ਅਸਰ ਜਿਹੜਾ ਅੱਖਾਂ ਦੇ cornea ਤੇ ਪੈਂਦਾ ਹੈ ਤੇ ਇਹਦੇ ਨਾਲ ਅੱਖਾਂ ਦੇ cornea ਜਿਹੜਾ ਉਹ ਸਖਤ ਹੋ ਜਾਂਦਾ ਤੇ ਲੰਮੇ ਸਮੇਂ ਤੇ ਜੇਕਰ ਇਹ ਬਣਿਆ ਰਹੇ ਤਾਂ ਫਿਰ ਬੰਦਾ ਜਿਹੜਾ ਉਹ ਅੰਨ੍ਹਾ ਤੱਕ ਹੋ ਸਕਦਾ ਹੁੰਦਾ। ਨੰਬਰ 3 ਤੇ ਆਉਂਦਾ ਜੀ ਬਿਟੋਟ ਸਪੌਟਸ, ਬਿਟੋਟਸ ਸਪੌਟ, ਜਿਹਨੂੰ ਆਪਾਂ ਬਲੈਕ ਸਪੌਟ ਵੀ ਕਹਿੰਦੇ ਹਾਂ। ਇਹ ਰੋਗ ਅੱਖਾਂ ਦੇ ਜਿਹੜੇ ਚਿੱਟਾ ਹਿੱਸਾ ਦਾ, ਜਿਹਨੂੰ ਕੰਜੈਕਟਿਵਾ ਵੀ ਕਹਿੰਦੇ ਹੈਗੇ ਆ। ਇਹਦੇ ਛੋਟੇ ਛੋਟੇ ਜਿਹੜੇ ਧੱਬਿਆਂ ਦੇ ਰੂਪ ਦੇ ਵਿੱਚ ਆਪਾਂ ਨੂੰ ਕਾਲੇ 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 ਧੱਬਿਆਂ ਦੇ ਰੂਪ ਵਿੱਚ ਜਿਹੜਾ ਉੱਭਰ ਕੇ ਸਾਹਮਣੇ ਆਉਂਦਾ, ਸੁੱਕੇ ਸੁੱਕੇ ਦਾ ਡਰਾਈ ਜਿਹੜੇ ਬਲੈਕ ਸਪੌਟਸ ਹੁੰਦੇ ਨੇ। ਜੇ ਆਪਾਂ ਇੱਧਰ ਦੇਖਦੇ ਹਾਂ, ਧੱਬਾ ਇੱਧਰ ਜਾਂਦਾ, ਇੱਧਰ ਦੇਖਦੇ ਹਾਂ, ਧੱਬਾ ਇੱਧਰ ਜਾਂਦਾ। ਬਿਟੋਟ ਦੇ ਜਾਂ ਕੰਜੈਕਟਿਵਾ ਜਾਂ ਬਲੈਕ ਸਪੌਟ ਜਿਹੜੇ ਹੁੰਦੇ ਨੇ, ਇਹਦੇ ਧੱਬਿਆਂ ਦਾ ਮਤਲਬ ਹੈ vitamin A ਦੀ ਘਾਟ ਬਹੁਤ ਗੰਭੀਰ ਹੋ ਗਈ ਹੈ ਤੇ ਇਹਦੇ ਤੁਰੰਤ ਇਲਾਜ ਦੀ ਲੋੜ ਹੈ। ਫਿਰ ਚੌਥੇ ਨੰਬਰ ਤੇ ਆਉਂਦਾ ਜੀ ਰੈਟੀਨਾ ਦੀ ਸੋਜ, retinal ਇਨਫਲੇਮੇਸ਼ਨ ਜਿਹਨੂੰ ਆਪਾਂ ਕਹਿੰਦੇ ਹੈਗੇ। ਇਹਦੇ ਨਾਲ ਜੀ ਰੈਟੀਨਾ ਤੇ ਸਿੱਧਾ ਪ੍ਰਭਾਵ ਪੈਂਦਾ। ਜਿਹੜੇ ਅੱਖਾਂ ਦੇ ਪਿਛਲੇ ਹਿੱਸੇ ਦੇ ਵਿੱਚ ਜਿਹੜਾ ਰੈਟੀਨਾ ਸਥਿਤ ਹੁੰਦਾ, ਜਿਹੜਾ ਦੇਖਣ ਨਿਗਾਹ ਲਈ ਜ਼ਿੰਮੇਵਾਰ ਹੁੰਦਾ, ਮੇਨ ਜਿਹੜਾ ਹੁੰਦਾ, ਤੇ ਇਹਦੇ ਨਾਲ ਰੈਟੀਨਾ ਦੇ ਵਿੱਚ ਸੋਜ ਆ ਜਾਂਦੀ ਹੈ, retinal ਡੀਜਨਰੇਸ਼ਨ ਇਹਨੂੰ ਵੀ ਕਹਿੰਦੇ ਹੈਗੇ ਆ, ਤੇ ਰੈਟੀਨਾਪੈਥੀ ਜੇ ਰੋਗ ਹੋ ਜਾਂਦੇ ਨੇ ਜਿਹੜੇ ਅੱਖਾਂ ਦੀ ਰੋਸ਼ਨੀ ਨੂੰ ਖਤਰੇ 'ਚ ਪਾ ਸਕਦੇ ਨੇ। cornea ਦੀ ਗੰਭੀਰ ਬਿਮਾਰੀ ਜਿਹੜੀ ਆ ਵੀ ਇਹਦੇ vitamin A ਦੀ ਘਾਟ ਦੇ ਕਾਰਨ ਹੁੰਦੇ ਜੀ। ਕੋਰਨੀਅਲ ਅਲਸਰੇਸ਼ਨ ਤੇ ਕ੍ਰੈਟੋਮਲੇਸ਼ੀਆ, ਕੋਰਨੀਅਲ ਅਲਸਰੇਸ਼ਨ ਤੇ ਕ੍ਰੈਟੋਮਲੇਸ਼ੀਆ ਜਿਹੜਾ ਹੈਗਾ, ਇਹ ਇਸ ਰੋਗ ਨੂੰ ਕਿਹਾ ਜਾਂਦਾ ਹੈਗਾ। cornea ਅੱਖਾਂ ਦੇ ਉੱਪਰ ਦਾ ਜਿਹੜਾ ਪਾਰਦਰਸ਼ੀ ਹਿੱਸਾ ਹੁੰਦਾ, ਜਿਹੜਾ ਕਿ ਰੋਸ਼ਨੀ ਨੂੰ ਸਹੀ ਤਰੀਕੇ ਨਾਲ ਅੱਖ ਦੇ ਅੰਦਰ ਜਾਣ 'ਚ ਮਦਦ ਕਰਦਾ। ਹੁਣ ਆਪਣੀ ਜਿਹੜੀ ਬਲੈਕ ਬਲੈਕ ਪੁਤਲੀ ਹੁੰਦੀ ਹੈ, ਜਿਹੜਾ ਪਾਰਦਰਸ਼ੀ ਹਿੱਸਾ ਨੂੰ cornea ਕਹਿੰਦੇ। ਅੱਖਾਂ vitamin A ਦੀ ਘਾਟ ਨਾਲ ਜਿਹੜਾ ਅੱਖਾਂ ਦਾ ਜਿਹੜਾ cornea ਹੁੰਦਾ ਜਿਹੜਾ, ਇਹ ਸੁੱਕਾ, ਪੀਲਾ ਤੇ ਮਤਲਬ ਮਟਮੈਲਾ ਜਿਹਾ ਹੋ ਜਾਂਦਾ ਤੇ ਇਹਦੇ ਨਾਲ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਖਤਮ ਹੋਣ ਦੀ ਸੰਭਾਵਨਾ ਹੁੰਦੀ ਹੈ, ਕਿਉਂਕਿ ਮੇਨ ਜਿਹੜਾ ਹੁੰਦਾ ਇਹ ਦੇਖਣ ਲਈ ਜ਼ਿੰਮੇਵਾਰ ਜਿਹੜਾ ਹੁੰਦਾ ਰੈਟੀਨਾ ਹੀ ਹੁੰਦਾ। ਜੇ ਇਹਦੇ 'ਚ ਪ੍ਰੋਬਲਮ ਆ ਜਾਏ ਤਾਂ ਫਿਰ ਬੰਦਾ ਅੰਨ੍ਹਾ ਹੋ ਸਕਦਾ। ਇਹ ਗੰਭੀਰ ਰੂਪ ਵਿੱਚ ਕ੍ਰੈਟੋਮਲੇਸ਼ੀਆ ਜਿਹੜਾ ਹੁੰਦਾ, ਇਹਦਾ ਕਾਰਨ ਬਣ ਸਕਦਾ, ਜਿਹਦੇ ਨਾਲ ਕਰੋਨਾ ਜਿਹੜਾ cornea ਦੇ ਵਿੱਚ ਜਿਹੜੇ ਉਹ ਛਾਲੇ ਪੈ ਸਕਦੇ ਨੇ, ਅਲਸਰ ਹੋ ਸਕਦਾ ਤੇ ਅੱਗੇ ਚੱਲ ਕੇ ਗੰਭੀਰ ਜਿਹੜੀ ਆ ਸਮੱਸਿਆ ਪੈਦਾ ਹੁੰਦੀ ਹੈ। ਮੋਤੀਆਬਿੰਦ ਜਿਹਨੂੰ ਕੈਟਰੈਕਟਸ ਕਹਿੰਦੇ ਹੈਗੇ ਆ ਜੀ, ਇਹ ਵੀ vitamin A ਦੀ ਘਾਟ ਨਾਲ ਜਿਹੜਾ ਜਿਹੜਾ ਹੁੰਦਾ ਹੈਗਾ ਜੀ, ਪਰ ਸਿਰਫ vitamin A ਦੀ ਘਾਟ ਨਾਲ ਨਹੀਂ ਹੁੰਦਾ। ਲੰਮੇ ਸਮੇਂ ਲਈ ਜੇਕਰ vitamin A ਦੀ ਘਾਟ ਰਵੇ ਤਾਂ ਇਹ ਅੱਖਾਂ ਦੀਆਂ ਮਾਸਪੇਸ਼ੀਆਂ ਤੇ ਲੈਂਸ ਨੂੰ ਪ੍ਰਭਾਵਿਤ ਕਰਦਾ, ਯਾਨੀ ਕਿ ਥੋੜ੍ਹੇ ਸਮੇਂ ਲਈ ਨਹੀਂ ਹੁੰਦਾ। ਜੇਕਰ ਲਗਾਤਾਰ vitamin A ਦੀ ਘਾਟ ਰਹਿੰਦੀ ਹੈ ਤਾਂ ਫਿਰ ਆਪਾਂ ਨੂੰ ਜਿਹੜਾ ਹੈ ਉਹ ਮੋਤੀਆ ਹੋ ਜਾਂਦਾ। ਜਿਹੜਾ ਮੋਤੀਆ ਉਹਦੇ ਪਿੱਛੇ ਦਾ ਕਾਰਨ vitamin A ਹੁੰਦਾ, ਪਰ ਇੱਕੋ ਦਮ ਨਹੀਂ ਹੁੰਦਾ। ਜੇ ਲਗਾਤਾਰ ਰਵੇ ਕਈ ਕਈ ਦੇਰ ਤਾਂ ਫਿਰ ਸਾਨੂੰ ਮੋਤੀਆ ਬਿੰਦ ਹੋ ਜਾਂਦਾ। ਇਹਦੇ ਨਾਲ ਅੱਖਾਂ ਦੇ ਲੈਂਸ 'ਤੇ ਧੁੰਦਲਾਪਨ ਜਾਂ ਪੀਲਾਪਨ ਵਰਗੇ ਦਾ ਆ ਜਾਂਦਾ ਤਾਂ ਇਹ ਮੋਤੀਆ ਬਿੰਦੀ ਬਣ ਜਾਂਦਾ। ਸਾਨੂੰ ਪਹਿਲਾਂ ਧੁੰਦਲਾ ਦਿਖਣ ਲੱਗ ਜਾਂਦਾ, ਫਿਰ ਹੌਲੀ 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 ਨਿਗਾਹ ਘੱਟਦੀ ਚਲੀ ਜਾਂਦੀ ਹੈ। ਇਮਿਊਨ ਸਿਸਟਮ ਜਿਹੜਾ ਜੀ ਕਮਜ਼ੋਰ ਹੋ ਜਾਂਦਾ ਜੇ ਆਪਾਂ ਨੂੰ vitamin A ਦੀ ਘਾਟ ਹੋ ਜਾਏ ਜੀ। ਇਮਿਊਨ ਸਿਸਟਮ, ਜਿਹੜਾ vitamin A ਦੀ ਘਾਟ ਜਿਹੜੀ ਆ ਅੱਖਾਂ 'ਤੇ ਹੀ ਜਿਹੜਾ ਪ੍ਰਭਾਵ ਨਹੀਂ ਪਾਉਂਦੀ, ਇਹ ਸਰੀਰ ਦੀ ਰੋਗ ਪ੍ਰਤੀਰੋਧਕ ਜਿਹੜੀ ਸ਼ਕਤੀ ਹੈ, ਜਿਹਨੂੰ ਆਪਾਂ ਰੋਗਾਂ ਨਾਲ ਲੜਨ ਦੀ ਸ਼ਕਤੀ ਹੈ, ਇਮਿਊਨ ਸਿਸਟਮ ਹੈ, ਉਹਨੂੰ ਵੀ ਕਮਜ਼ੋਰ ਕਰ ਦਿੰਦੀ ਹੈ। ਇਹਦੇ ਨਾਲ ਬਾਡੀ ਦੇ ਅੰਦਰ ਇਨਫੈਕਸ਼ਨ, ਬੈਕਟੀਰੀਆ, ਪੈਥੋਜਨਸ, ਵਾਇਰਲ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਹੋ ਜਾਂਦੀਆਂ ਨੇ। ਅਤੇ ਜਿਵੇਂ ਉਹਦੇ ਬਾਅਦ ਗਲੇ ਦੀ ਸੋਜ ਹੈਗੀ ਹੈ, ਫੇਫੜਿਆਂ ਦੀ ਇਨਫੈਕਸ਼ਨ ਹੈਗੀ ਹੈ, ਲੂਜ਼ ਮੋਸ਼ਨ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਇਨਫੈਕਸ਼ਨ ਦੇ ਪ੍ਰਤੀ ਬਾਡੀ ਜਿਹੜੀ ਆ, ਬਾਡੀ ਬੜੀ ਸੈਂਸਟਿਵ ਹੋ ਜਾਂਦੀ ਹੈ, ਜਲਦੀ ਇਨਫੈਕਸ਼ਨ ਹੋ ਜਾਂਦੀ ਹੈ ਆਪਾਂ ਨੂੰ। ਚਮੜੀ ਅਤੇ ਪਾਚਨ ਕਿਰਿਆ ਦੇ ਉੱਤੇ ਵੀ ਜਿਹੜਾ ਆਪਣਾ vitamin A ਦਾ ਜਿਹੜਾ ਪ੍ਰਭਾਵ ਪੈਂਦਾ, ਸਕਿਨ ਡਾਈਜੈਸਟਿਵ ਇਸ਼ੂਜ਼ ਜਿਹਨੂੰ ਆਪਾਂ ਕਹਿੰਦੇ ਹੈਗੇ ਆ। ਚਮੜੀ ਸੁੱਕਣ ਲੱਗ ਜਾਂਦੀ ਹੈ, ਖੁਰਦਰੀ ਹੋਣ ਲੱਗ ਜਾਂਦੀ ਹੈ ਅਤੇ ਇਹਨੂੰ ਹਾਈਪਰ ਕੈਰੇਟੋਸਿਸ ਕਹਿੰਦੇ ਆ। ਹਾਈਪਰ ਕੈਰੇਟੋਸਿਸ ਯਾਨੀ ਕੈਰੋਟੀਨੋਇਡਸ ਤੋਂ ਆਪਾਂ ਕਹਿ ਸਕਦੇ ਹਾਂ ਹਾਈਪਰ ਕੈਰੇਟੋਸਿਸ। ਇਹਦੇ ਨਾਲ ਚਮੜੀ ਜਿਹੜੀ ਆ ਖੁਰਦਰੀ ਹੁੰਦੀ ਹੈ, ਸੁੱਕੀ ਹੁੰਦੀ ਹੈ, ਖਾਰਿਸ਼ ਹੋਣ ਲੱਗ ਜਾਂਦੀ ਹੈ, ਖੁਰਦਰਾਪਣ ਆਉਣ ਲੱਗ ਜਾਂਦਾ। Vitamin A ਦੀ ਘਾਟ ਦੇ ਨਾਲ ਜਿਹੜਾ ਸੁੱਕੇ ਧੱਬੇ ਪੈਣ ਲੱਗ ਜਾਂਦੇ, ਖਾਰਿਸ਼ ਹੋਣ ਤੇ ਰੈਸ਼ਿਸ ਪੈਣ ਲੱਗ ਜਾਂਦੇ ਨੇ ਸਰੀਰ ਦੇ ਵਿੱਚ, ਪਾਚਨ ਸੰਬੰਧੀ ਸਮੱਸਿਆਵਾਂ ਹੋਣ ਲੱਗ ਜਾਂਦੀਆਂ, ਭੁੱਖ ਘੱਟ ਲੱਗਣ ਲੱਗ ਜਾਂਦੀ ਹੈ, ਢਿੱਡ 'ਚ ਦਰਦ ਹੋਣ ਲੱਗ ਜਾਂਦਾ। ਇਹ vitamin A ਦੀ ਘਾਟ ਦਾ ਵੀ ਇਹਦਾ ਜਿਹੜਾ ਇੱਕ ਰੂਪ ਹੈਗਾ। ਫਿਰ ਅੱਗੇ ਜੀ ਗਰੋਥ ਜਿਹੜੀ ਹੈਗੀ ਆ ਉਹ ਵੀ ਰੁਕ ਜਾਂਦੀ ਹੈ, ਖਾਸ ਕਰਕੇ ਬੱਚਿਆਂ ਦੇ ਵਿੱਚ ਆਪਾਂ ਵਿਕਾਸ ਜਿਹੜਾ ਹੈ ਉਹਦੇ 'ਚ ਰੁਕਾਵਟ ਆ ਜਾਂਦੀ ਹੈ ਜੀ। ਉਹ ਵੀ ਜਿਹੜੀ vitamin A ਦੀ ਘਾਟ ਹੁੰਦੀ ਹੈ ਜੀ, ਸਰੀਰਕ ਅਤੇ ਮਾਨਸਿਕ ਵਿਕਾਸ ਜਿਹੜੀ ਆ ਉਹ ਰੁਕ ਜਾਂਦਾ ਬੱਚਿਆਂ ਦਾ। ਬੱਚਿਆਂ 'ਚ ਹੱਡੀਆਂ ਅਤੇ ਮਾਸਪੇਸ਼ੀਆਂ ਜਿਹੜੀਆਂ ਨੇ ਉਹ ਸਹੀ ਢੰਗ ਦੇ ਨਾਲ ਵਿਕਸਿਤ ਨਹੀਂ ਹੋ ਪਾਉਂਦੀਆਂ ਅਤੇ ਜਿਹਦੇ ਨਾਲ ਉਮਰ ਦੇ ਮੁਤਾਬਕ ਬੱਚਾ ਜਿਹੜਾ ਉਨਾ ਵਿਕਾਸ ਨਹੀਂ ਹੋ ਪਾਉਂਦਾ, ਉਹ ਪਿੱਛੇ ਰਹਿ ਜਾਂਦਾ, ਯਾਨੀ ਕਿ ਆਪਣੀ ਉਮਰ ਤੋਂ ਘੱਟ ਦਿਖਣ ਲੱਗ ਜਾਂਦਾ। ਮਤਲਬ ਹੁੰਦਾ ਉਹ ਜਿਵੇਂ ਮੰਨ ਲਓ 20 ਸਾਲ ਦਾ ਹੋ ਗਿਆ, ਉਹ ਦਿਖੇਗਾ ਜਿਹੜਾ ਹੈ ਉਹ 10 12 ਸਾਲ, 13 ਸਾਲ ਦਾ। ਗਰਭਵਤੀ ਔਰਤਾਂ ਦੇ ਬੱਚਿਆਂ ਜਿਹੜੇ ਗਰਭਵਤੀ ਔਰਤਾਂ 'ਤੇ ਜਨਮਜਾਤ ਜਿਹੜੀ ਬੱਚੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਸਮੱਸਿਆਵਾਂ ਜਿਹੜੀਆਂ ਨੇ ਉਹ vitamin A ਕਰਕੇ ਆਉਂਦੀਆਂ, ਕਿਉਂਕਿ vitamin A ਖਾਸ ਕਰਕੇ ਜਿਹੜੇ ਨੇ ਆਪਾਂ ਦੇਖਦੇ ਹਾਂ ਤੇ ਗਰਭਵਤੀ ਔਰਤਾਂ ਨੂੰ vitamin A ਦਿੱਤਾ ਜਾਂਦਾ।
ਵਿਟਾਮਿਨ ਏ ਦੀ ਘਾਟ ਦੇ ਕਾਰਨ ਜੀ ਮਾਂ ਅਤੇ ਬੱਚੇ ਦੀ ਸਿਹਤ ਜਿਹੜੀ ਆ ਉਹ ਪ੍ਰਭਾਵਿਤ ਹੋ ਸਕਦੀ ਹੈ। ਇਹਦੇ ਨਾਲ ਗਰਭਪਾਤ ਹੋ ਸਕਦਾ ਜੀ, ਜੇਕਰ ਬੱਚਾ ਜਿਹੜਾ ਆ ਉਹਦਾ ਮਿਸਕੈਰੇਜ ਜਿਹਨੂੰ ਕਹਿ ਸਕਦੇ ਹਾਂ ਆਪਾਂ, ਅਤੇ ਬੱਚੇ ਦੀ ਸਿਹਤ 'ਤੇ ਜਿਹੜਾ ਉਹਦੇ 'ਚ ਕਾਫੀ ਅਸਰ ਪੈਂਦਾ। ਵਿਟਾਮਿਨ ਏ ਦੀ ਘਾਟ ਨੂੰ ਪੂਰਾ ਕਰਨ ਲਈ ਜਿਹੜਾ ਘਰੇਲੂ ਨੁਸਖੇ ਨੇ ਜੀ, ਜੇਕਰ ਆਪਾਂ ਨੂੰ ਦੁੱਧ ਜਿਹੜਾ A2 ਗਾਂ ਦਾ ਮਿਲਦਾ ਜੀ, ਉਹ 1 ਤੋਂ 2 ਗਲਾਸ ਆਪਾਂ ਡੇਲੀ ਉਹਨੂੰ ਪੀ ਲੈਣਾ ਜੀ। ਗਾਜਰ ਹੈ ਜੀ, ਸਵੀਟ ਪੋਟੈਟੋ ਜਿਹਨੂੰ ਕਹਿੰਦੇ ਆ ਜੀ, ਉਹ ਵੀ ਲੈ ਸਕਦੇ ਹਾਂ, ਕੱਦੂ ਲੈ ਸਕਦੇ ਹਾਂ। ਇਹ ਰੋਜ਼ਾਨਾ 100 ਤੋਂ 200 ਗ੍ਰਾਮ ਇਸ ਤਰ੍ਹਾਂ ਦੀਆਂ ਸਬਜ਼ੀਆਂ ਦਾ ਆਪਾਂ ਨੇ ਸੇਵਨ ਕਰਨਾ ਹੈਗਾ ਜੀ। ਪਲੇਨ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਪਾਲਕ ਹੈ, ਮੇਥੀ ਹੈ, ਇਹ ਹਫ਼ਤੇ 'ਚ 3-4 ਵਾਰੀ ਆਪਾਂ ਜ਼ਰੂਰ ਖਾਈਏ। ਫਲ ਜਿਵੇਂ ਨੇ ਜੀ, ਉਹਦੇ 'ਚ ਪਪੀਤਾ, ਪਰ ਪਪੀਤਾ ਅੱਜ ਕੱਲ੍ਹ ਜਿਹੜਾ ਹੈ ਉਹ ਸਾਰਾ ਦਾ ਸਾਰਾ ਪਪੀਤਾ ਜਿਹੜਾ ਉਹਦੇ ਨਾਲ ਆਉਂਦਾ ਬਣਿਆ, ਜਿਹੜਾ ਉਹ ਗੈਸਾਂ ਨਾਲ ਪਕਾਇਆ ਜਾਂਦਾ, ਕੈਮੀਕਲ ਨਾਲ ਪਕਾਇਆ ਜਾਂਦਾ, ਹੋਰ ਬੜੇ ਗੰਦੇ ਤਰੀਕੇ ਨਾਲ ਪਕਾਇਆ ਜਾਂਦਾ। ਇਸ ਕਰਕੇ ਪਪੀਤਾ ਮੈਂ ਰਿਕਮੈਂਡ ਨਹੀਂ ਕਰਦਾ। ਕੋਸ਼ਿਸ਼ ਕਰੋ ਕੱਚਾ ਪਪੀਤਾ ਲਿਆਓ, ਉਹਨੂੰ ਘਰੇ ਲਿਆ ਕੇ ਤੂੜੀ 'ਚ ਦੱਬ ਲਓ, ਆਟੇ 'ਚ ਦੱਬ ਲਓ, ਕਿਸੇ ਤਰੀਕੇ ਨਾਲ ਉਹਨੂੰ ਖੁਦ ਪਕਾਓ ਉਹਨੂੰ। ਅੰਬ ਨੇ, ਉਹ ਵੀ ਤੁਸੀਂ ਜਿਹੜੇ ਨੇ ਉਹ ਕੈਮੀਕਲ ਨਾਲ ਪਕਾਏ ਜਾਂਦੇ ਨੇ, ਅੰਬ ਵੀ ਘਰੇ ਲਿਆ ਕੇ ਉਸੇ ਤਰ੍ਹਾਂ ਪਕਾਓ, ਕੇਲੇ ਵੀ ਘਰੇ ਲਿਆ ਕੇ ਉਸੇ ਤਰ੍ਹਾਂ ਪਕਾਓ, ਖਾਓ, ਕੋਈ ਦਿੱਕਤ ਨਹੀਂ ਹੈਗੀ, ਪਰ ਜ਼ਿਆਦਾ ਨਹੀਂ ਖਾਣੀ, ਲਿਮਟਿਡ ਮਾਤਰਾ 'ਚ ਖਾਣੇ ਹੈਗੇ। ਹੁਣ ਦੇਖਦੇ ਹਾਂ ਜੀ ਵਿਟਾਮਿਨ ਏ ਕਿਹੜੀ ਕਿਹੜੀ ਜੜੀ ਬੂਟੀ ਤੇ ਕਿਹੜੇ ਕਿਹੜੇ ਘਰੇਲੂ ਚੀਜ਼ਾਂ ਨਾਲ ਦੁਨੀਆ ਦੇ ਵਿੱਚ ਸਭ ਤੋਂ ਵੱਧ ਪਾਇਆ ਜਾਂਦਾ ਹੈ। ਦੁਨੀਆ 'ਚ ਸਭ ਤੋਂ ਵੱਧ ਵਿਟਾਮਿਨ ਏ ਘਰੇਲੂ ਚੀਜ਼ਾਂ ਵਿੱਚ, ਜਿਵੇਂ ਆਪਾਂ ਗੱਲ ਕਰਦੇ ਹਾਂ ਜੀ ਗਾਜਰ ਦੇ ਵਿੱਚ, ਸਵੀਟ ਪੋਟੈਟੋ ਦੇ ਵਿੱਚ, ਇਹਦੇ 'ਚ ਮਿਲਦਾ ਜੀ। ਇਹਨਾਂ ਵਿੱਚ ਬੀਟਾ ਕੈਰੋਟੀਨ ਜਿਹੜਾ ਉਹ ਬੜੀ ਵੱਡੀ ਮਾਤਰਾ 'ਚ ਹੁੰਦਾ, ਜਿਹੜਾ ਸਰੀਰ ਦੇ ਵਿੱਚ ਵਿਟਾਮਿਨ ਏ ਦੇ ਵਿੱਚ ਜਾ ਕੇ ਕਨਵਰਟ ਹੋ ਜਾਂਦਾ, ਬਦਲ ਜਾਂਦਾ। ਗਾਜਰ ਖਾਣ ਦੇ ਨਾਲ ਵਿਟਾਮਿਨ ਏ ਦੀ ਜਿਹੜੀ ਘਾਟ ਹੈ ਉਹ 100 ਗ੍ਰਾਮ ਗਾਜਰਾਂ ਦੇ ਵਿੱਚੋਂ ਆਪਾਂ ਨੂੰ 835 ਮਾਈਕਰੋਗ੍ਰਾਮ ਜਿਹੜਾ ਹੈਗਾ ਉਹ ਵਿਟਾਮਿਨ ਏ ਮਿਲਦਾ ਹੈਗਾ। ਅਤੇ ਇੱਕ ਦਿਨ ਦੇ ਵਿੱਚ ਇੱਕ ਬਾਲਗ ਬੰਦੇ ਨੂੰ 900 ਮਾਈਕਰੋਗ੍ਰਾਮ ਤੱਕ ਜਿਹੜਾ ਵਿਟਾਮਿਨ ਏ ਚਾਹੀਦਾ ਹੁੰਦਾ। ਅੱਗੇ ਚੱਲ ਕੇ ਮੈਂ ਪੂਰਾ ਡਾਟਾ ਦੱਸਦਾ ਤੁਹਾਨੂੰ। ਤੇ 835 ਗ੍ਰਾਮ ਜਿਹੜਾ, 835 ਮਾਈਕਰੋਗ੍ਰਾਮ ਜਿਹੜਾ ਉਹ 100 ਗ੍ਰਾਮ ਗਾਜਰਾਂ 'ਚੋਂ ਹੀ ਮਿਲ ਜਾਂਦਾ ਤੁਹਾਨੂੰ। ਹੈ ਨਾ ਕਮਾਲ ਦੀ ਗੱਲ? ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਸਰਦੀਆਂ ਆ ਰਹੀਆਂ ਨੇ, 100 ਗ੍ਰਾਮ ਗਾਜਰਾਂ ਜਿਹੜੀਆਂ ਨੇ ਉਹ ਤੁਸੀਂ ਖਾਓਗੇ ਤਾਂ ਤੁਹਾਨੂੰ ਸਾਰਾ ਇਹ ਚੀਜ਼ਾਂ ਮਿਲ ਜਾਣਗੀਆਂ। ਜੜੀਆਂ ਬੂਟੀਆਂ ਦੇ ਵਿੱਚੋਂ ਅਸ਼ਵਗੰਧਾ ਹੈ ਜੀ, ਸ਼ਤਾਵਰੀ ਹੈ। ਅਸ਼ਵਗੰਧਾ ਜਿਹਨੂੰ ਵਿਧਾਨੀਆ ਸੋਮਨੀਫੇਰਾ ਵੀ ਕਹਿੰਦੇ ਆ, ਸ਼ਤਾਵਰੀ ਜਿਹਨੂੰ ਅਸਪੈਰਗਸ ਰੈਸਮੋਸਿਸ ਵੀ ਕਹਿੰਦੇ ਹੈਗੇ ਆ ਆਪਾਂ ਬੋਟੈਨੀਕਲ ਲੈਂਗੁਏਜ ਦੇ ਵਿੱਚ। ਇਹੋ ਜਿਹੀਆਂ ਜੜੀਆਂ ਬੂਟੀਆਂ ਦੇ ਵਿੱਚੋਂ ਵਿਟਾਮਿਨ ਏ ਦੀ ਲੋੜ ਨੂੰ ਪੂਰਾ ਕੀਤਾ ਜਾ ਸਕਦਾ, ਵਿਟਾਮਿਨ ਏ ਦੇ ਚੋਂ ਮਿਲ ਜਾਂਦਾ ਹੈ। ਸਾਨੂੰ ਕਿੰਨਾ ਵਿਟਾਮਿਨ ਏ ਰੋਜ਼ ਚਾਹੀਦਾ ਜੀ, ਆਪਾਂ ਇਹਦੇ 'ਤੇ ਵੀ ਥੋੜ੍ਹੀ ਚਰਚਾ ਕਰ ਦਿੰਦੇ ਹਾਂ ਜੀ। ਇਹ ਵੈਸੇ ਤਾਂ ਵਿਟਾਮਿਨ ਏ ਜਿਹੜਾ ਰੋਜ਼ਾਨਾ ਜੀ ਲੋੜ ਉਮਰ ਅਤੇ ਲਿੰਗ ਦੇ ਅਨੁਸਾਰ ਜਿਹੜਾ ਇਹ ਵੱਖਰੇ ਵੱਖਰੇ ਹੁੰਦੀ ਹੈ। ਇਹਨਾਂ 'ਚੋਂ 1 ਤੋਂ 3 ਸਾਲ ਦੇ ਬੱਚਿਆਂ ਨੂੰ ਜਿਹੜਾ 300 ਮਾਈਕਰੋਗ੍ਰਾਮ, 4 ਤੋਂ 8 ਸਾਲ ਦੇ ਬੱਚਿਆਂ ਨੂੰ 400 ਮਾਈਕਰੋਗ੍ਰਾਮ, 9 ਤੋਂ 13 ਸਾਲ ਦੇ ਮੁੰਡਿਆਂ ਨੂੰ ਖਾਸ ਕਰਕੇ 600 ਮਾਈਕਰੋਗ੍ਰਾਮ, 14 ਤੋਂ ਉੱਪਰ ਦੇ ਜਿਹੜੇ ਕੈਟੇਗਰੀ ਦੇ ਵਿੱਚ ਜਿਹੜੇ ਮਰਦ ਆ ਜਾਂਦੇ ਆ, ਬੱਚੇ ਤੋਂ ਉੱਪਰ ਜਿਹੜੇ ਮੁੰਡੇ ਆ ਜਾਂਦੇ ਨੇ, 900 ਮਾਈਕਰੋਗ੍ਰਾਮ। ਔਰਤਾਂ ਦੇ ਵਿੱਚ ਜਿਹੜਾ ਹੈਗਾ ਜੀ ਉਹ 14 ਸਾਲ ਤੋਂ ਉੱਪਰ ਦੇ ਜਿਹੜੀ ਬੱਚੇ ਤੇ ਜਾਂ ਲੇਡੀਜ਼ ਹੋਣਗੀਆਂ, ਉਹਨਾਂ ਨੂੰ 700 ਮਾਈਕਰੋਗ੍ਰਾਮ, ਗਰਭਵਤੀ ਔਰਤਾਂ ਨੂੰ 770 ਮਾਈਕਰੋਗ੍ਰਾਮ ਤੇ ਦੁੱਧ ਪਿਲਾਉਣ ਵਾਲੀਆਂ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ 1300 ਮਾਈਕਰੋਗ੍ਰਾਮ ਜਿਹੜਾ ਉਹ ਵਿਟਾਮਿਨ ਏ ਜ਼ਰੂਰ ਚਾਹੀਦਾ ਹੁੰਦਾ ਰੋਜ਼। ਤੇ ਇਸ ਲੋੜ ਨੂੰ ਪੂਰਾ ਕਰਨ ਲਈ ਸਾਨੂੰ ਸਿਰਫ 100 ਗ੍ਰਾਮ ਗਾਜਰਾਂ ਖਾਣੀਆਂ ਪੈਣਗੀਆਂ। ਗਰਭਵਤੀ ਔਰਤਾਂ ਥੋੜ੍ਹੀਆਂ ਜ਼ਿਆਦਾ ਖਾ ਸਕਦੀਆਂ ਨੇ। ਇਹ ਸਾਡੀ ਘਾਟ ਨੂੰ ਪੂਰਾ ਜਿਹੜੀ ਕਰ ਦੇਣਗੀਆਂ। ਤੇ ਇਸ ਤੋਂ ਇਲਾਵਾ ਪੌਸ਼ਟਿਕ ਸਬਜ਼ੀਆਂ, ਫਲ, ਜਾਨਵਰੀ ਖੁਰਾਕਾਂ ਜੇ ਕੋਈ ਖਾਣਾ ਚਾਹੁੰਦਾ ਤਾਂ ਉਹ ਵੀ ਖਾ ਲੈਣ, ਇਹ ਸੋਨੇ ਤੇ ਸੁਹਾਗਾ ਹੋ ਜਾਣਗੀਆਂ। ਹੁਣ ਦੇਖਦੇ ਹਾਂ ਵਿਟਾਮਿਨ ਏ ਜੇ ਸਰੀਰ 'ਚ ਵੱਧ ਜੇ ਤਾਂ ਫਿਰ ਕਿਹੜੇ ਰੋਗ ਹੁੰਦੇ ਨੇ। ਬਿਲਕੁਲ ਤੁਸੀਂ ਸਹੀ ਸੁਣਿਆ, ਵਿਟਾਮਿਨ ਏ ਬਾਡੀ ਦੇ ਵਿੱਚ ਵੱਧ ਜੇ ਤਾਂ ਵੀ ਜਿਹੜਾ ਸਰੀਰ ਦੇ ਵਿੱਚ ਨੁਕਸਾਨਦਾਇਕ ਹੁੰਦਾ। ਇਹਦੇ ਨਾਲ ਵੀ ਕਈ ਤਰ੍ਹਾਂ ਦੇ ਜਿਹੜੇ ਸਿਹਤ ਸਮੱਸਿਆਵਾਂ ਪੈਦਾ ਹੋ ਸਕਦੀਆਂ। ਸਾਨੂੰ ਹਾਈਪਰ ਵਿਟਾਮਿਨੋਸਿਸ ਏ, ਹਾਈਪਰ ਵਿਟਾਮਿਨੋਸਿਸ ਏ ਕਹਿੰਦੇ ਨੇ ਇਹਨੂੰ। ਇਹ ਜਿਹੜਾ ਵਿਟਾਮਿਨ ਏ ਹੈ, ਇਹਦੀ ਜਿਹੜੀ ਵੱਧ ਜੇ ਤੇ ਉਹਦੇ ਨਾਲ ਪ੍ਰੋਬਲਮ ਆਉਣ ਲੱਗਦੀ ਹੈ। ਵਿਟਾਮਿਨ ਏ ਜ਼ਰੂਰੀ ਹੋਣ ਦੇ ਨਾਲ ਨਾਲ ਚਰਬੀ 'ਚ ਘੋਲਣ ਵਾਲਾ ਜਿਹੜਾ ਫੈਟ ਸੋਲਿਊਬਲ ਹੋਣ ਦੇ ਕਰਕੇ ਸਰੀਰ ਵਿੱਚ ਜਮ੍ਹਾਂ ਹੋ ਸਕਦਾ ਜੀ, ਕਿਉਂਕਿ ਜਿਹੜਾ ਸਰੀਰ ਦੇ ਵਿੱਚ ਖਾਸਾ ਹਿੱਸਾ ਚਰਬੀ ਦਾ ਵੀ ਹੈ ਜੀ, ਬਹੁਤ ਹਰੇਕ ਪੂਰਾ ਮਤਲਬ ਬਾਡੀ ਦੇ ਉੱਤੇ ਚਰਬੀ ਓ ਚਰਬੀ ਹੈ। ਤੇ ਜਿਨ੍ਹਾਂ ਲੋਕਾਂ ਦੇ ਵਿੱਚ ਜਿਹੜੇ ਮੋਟੇ ਨੇ, ਫੈਟ ਜ਼ਿਆਦਾ ਹੈਗਾ, ਚਰਬੀ ਜ਼ਿਆਦਾ ਹੈਗੀ ਹੈ, ਉਹਨਾਂ ਦੇ ਵਿੱਚ ਵਿਟਾਮਿਨ ਏ ਵੱਧ ਜਾਣ ਦੀ ਸਮੱਸਿਆ ਵੀ ਜ਼ਿਆਦਾ ਹੁੰਦੀ ਹੈਗੀ, ਕਿਉਂਕਿ ਫੈਟ ਸੋਲਿਊਬਲ ਹੈ, ਚਰਬੀ ਦੇ ਵਿੱਚ ਜਾ ਕੇ ਜਿਹੜਾ ਮਿਕਸ ਹੋ ਕੇ ਇਹ ਅੰਦਰ ਜਮ੍ਹਾਂ ਹੋ ਜਾਂਦਾ ਜੀ, ਘੁਲ ਜਾਂਦਾ, ਜਿਹਦੇ ਕਰਕੇ ਕਈ ਅੰਗਾਂ 'ਤੇ ਦਬਾਅ ਪੈਣ ਲੱਗ ਜਾਂਦਾ। ਵਿਟਾਮਿਨ ਏ ਵਧਣ ਦੇ ਨਾਲ ਨਾਲ ਜਿਹੜੇ ਕਾਫੀ ਤਰ੍ਹਾਂ ਦੇ ਲੱਛਣ ਨੇ ਜੀ, ਉਹਨਾਂ ਦੇ ਵਿੱਚ ਉਲਟੀ ਆਉਣ ਲੱਗ ਜਾਂਦੀ ਹੈ, ਚੱਕਰ ਆਉਣ ਲੱਗ ਜਾਂਦੇ ਨੇ, ਸਰੀਰਕ ਕਮਜ਼ੋਰੀ ਹੋਣ ਲੱਗ ਜਾਂਦੀ ਹੈ, ਡਿਜ਼ੀਨੈਸ ਤੇ ਵੀਕਨੈਸ ਜਿਹਨੂੰ ਕਹਿੰਦੇ ਆ, ਦਰਦ, ਖਾਸ ਕਰਕੇ ਸਿਰ ਦਰਦ ਹੋਣ ਲੱਗ ਜਾਂਦਾ ਜੀ, ਅੱਖਾਂ ਦੀਆਂ ਸਮੱਸਿਆਵਾਂ, ਧੁੰਦਲਾਪਨ ਦਿਖਣ ਲੱਗ ਜਾਂਦਾ ਜੀ। ਤੇ ਕ੍ਰੋਨਿਕ ਸਿੰਪਟਮ ਜਿਹੜੇ ਹੈਗੇ ਨੇ ਜੀ, ਜਿਹੜੇ ਲੰਮੇ ਸਮੇਂ ਤੱਕ ਜਿਹੜੇ ਪ੍ਰਭਾਵ ਪੈਂਦੇ ਨੇ ਜੀ, ਉਹਦੇ 'ਚ ਆ ਗਿਆ ਜੀ ਹਾਈਪਰ ਕ੍ਰਿਟੋਸਿਸ, ਹਾਈਪਰ ਕ੍ਰਿਟੋਸਿਸ, ਚਮੜੀ ਦਾ ਸੁੱਕਣਾ, ਕਠੋਰ ਹੋ ਜਾਣਾ, ਖੁਰਦਰਾ ਹੋ ਜਾਣਾ, ਇਹ ਜਿਹੜਾ ਇਹਦੇ 'ਚ ਲੰਮੇ ਸਮੇਂ ਤੇ ਪ੍ਰਭਾਵ ਪੈਂਦਾ ਹੈ। ਜੋੜਾਂ 'ਚ ਦਰਦ ਹੋਣ ਲੱਗ ਜਾਂਦਾ, ਸੁੱਜਣ ਲੱਗ ਜਾਂਦੇ ਨੇ ਜੋੜ, ਖਾਸ ਕਰਕੇ ਗਿੱਟੇ, ਗੁੱਟ, ਕੂਹਣੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ 'ਚ ਸੋਜ ਆਉਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ। ਸਾਡੇ ਲੀਵਰ ਦੇ ਉੱਤੇ ਤੇ ਤਿੱਲੀ ਤੇ ਵੀ ਜਿਹੜਾ ਇਹ ਜੇ ਵਿਟਾਮਿਨ ਏ ਵੱਧ ਜੇ ਤੇ ਇਹਦਾ ਕਾਫੀ ਜਿਹੜਾ ਉਹ ਅਸਰ ਪੈਂਦਾ। ਲੀਵਰ ਤੇ ਸਪਲੀਨ ਜਿਹੜਾ ਕਹਿ ਸਕਦੇ ਇਹਨੂੰ ਐਨਲਾਰਜਮੈਂਟ ਹੋ ਜਾਂਦੀ ਹੈ, ਵੱਡਾ ਹੋ ਜਾਂਦਾ, ਸੁੱਜ ਜਾਂਦਾ ਹੈ। ਜਿਗਰ ਜਿਹੜੀ ਆ ਉਹ ਇਹਦੇ ਵਿੱਚ ਜਿਹੜੀ ਕਾਫੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਗੰਭੀਰ ਸਮੱਸਿਆ ਇਸ ਨੂੰ ਮੰਨਿਆ ਜਾ ਸਕਦਾ। ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ, ਬੋਨ ਵੀਕਨੈਸ ਜਿਹਨੂੰ ਆਪਾਂ ਕਹਿੰਦੇ ਹਾਂ, ਹੱਡੀਆਂ ਟੁੱਟਣ ਦਾ ਜਿਹੜਾ ਖਤਰਾ ਉਹ ਵੱਧ ਜਾਂਦਾ ਹੈ, osteoporosis ਭੁਰਨ ਦਾ ਖਤਰਾ ਜਿਹੜਾ ਵੱਧ ਜਾਂਦਾ ਹੈਗਾ।
ਹਾਰਟ ਬਰਨ ਜਿਹਨੂੰ ਕਹਿ ਸਕਦੇ ਹਾਂ ਜੀ, ਦਿਲ ਜਲਨ ਜੀ ਹੋਣ ਲੱਗ ਜਾਂਦੀ ਹੈ, ਡਾਈਜੈਸਟਿਵ ਇਸ਼ੂਜ਼ ਹੋਣ ਲੱਗ ਜਾਂਦੇ ਨੇ, ਪੇਟ 'ਚ ਦਰਦ ਹੋਣ ਲੱਗ ਜਾਂਦਾ, ਮਤਲਬ ਇੱਕ ਅਸਹਿਜ ਜਿਹਾ ਹੋ ਜਾਂਦਾ ਬੰਦਾ, ਪਾਚਨ ਸਮੱਸਿਆਵਾਂ ਕਾਫੀ ਹੋਣ ਲੱਗ ਜਾਂਦੀਆਂ। ਇਹ ਸਾਨੂੰ ਪਾਚਨ, ਇਹ ਜਿਹੜਾ ਵਿਟਾਮਿਨ ਏ ਜੇ ਬਾਡੀ 'ਚ ਵੱਧ ਜੇ ਤਾਂ ਹੁੰਦਾ। ਨਿਊਰੋਲੋਜੀਕਲ ਸਮੱਸਿਆਵਾਂ ਜਿਨ੍ਹਾਂ 'ਚ ਜਿਹੜੇ ਕਹਿ ਸਕਦੇ ਹਾਂ ਜੀ, ਉਹ ਵੀ ਹੋਣ ਲੱਗ ਜਾਂਦੀਆਂ ਵਿਟਾਮਿਨ ਏ ਮਾਤਰਾ ਦੇ ਵਿੱਚ ਜੀ। ਪੈਪਲੀਡੇਮਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇੱਕ ਸਮੱਸਿਆ ਹੈਗੀ ਹੈ, ਉਹ ਹੋ ਜਾਂਦੀ ਹੈ, ਜਿਹਦੇ ਨਾਲ ਸਿਰ 'ਚ ਦਬਾਅ ਵਧਣ ਦੇ ਨਾਲ ਦਿਮਾਗ ਦੇ ਉੱਤੇ ਵੀ ਇਹਦਾ ਕਾਫੀ ਅਸਰ ਪੈਂਦਾ, ਪੈਪਲੀਡੇਮਾ ਉਹਨੂੰ ਕਹਿੰਦੇ ਹੈਗੇ। ਤੇ ਜਿਵੇਂ ਚਿੱਤ ਘਾਊਂ ਮਾਊਂ ਕਰਨ ਲੱਗ ਜਾਂਦਾ, ਆਪਾਂ ਪੰਜਾਬੀ 'ਚ ਪਿੰਡਾਂ 'ਚ ਆਪਾਂ ਕਹਿੰਦੇ ਹੈਗੇ ਆ ਜੀ, ਮਤਲਬ ਚਿੱਤ 'ਚ ਬੇਚੈਨੀ, ਡਿਪਰੈਸ਼ਨ, ਚਿੜਚਿੜਾ ਹੋ ਜਾਂਦਾ ਬੰਦਾ। ਇਹ ਸਮੱਸਿਆ ਵੀ ਜਿਹੜਾ ਵਿਟਾਮਿਨ ਏ ਜੇ ਬਾਡੀ 'ਚ ਵੱਧ ਜੇ ਤਾਂ ਵੀ ਹੁੰਦਾ। ਗਰਭਵਤੀ ਔਰਤਾਂ ਦੇ ਉੱਤੇ ਵੀ ਇਹਦਾ ਕਾਫੀ ਪ੍ਰਭਾਵ ਪੈਂਦਾ। ਜੇ ਵਿਟਾਮਿਨ ਏ ਵੱਧ ਜੇ ਤਾਂ ਕਾਫੀ ਘਾਤਕ ਹੋ ਸਕਦਾ, ਕਿਉਂਕਿ ਇਹ ਫੀਟਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਣਜੰਮਿਆ ਬੱਚਾ ਬਾਡੀ ਦੇ ਅੰਦਰ ਜਿਹਨੂੰ ਭਰੂਣ ਕਹਿੰਦੇ ਹਾਂ, ਇਹ ਵਿਕਾਸ ਜਿਹੜਾ ਉਹਦੇ 'ਤੇ ਕਾਫੀ ਪ੍ਰਭਾਵ ਪੈਂਦਾ, ਬੱਚਾ ਜਿਹੜਾ ਸਹੀ ਤਰੀਕੇ ਨਾਲ ਜਿਹੜਾ ਉਹ ਵਿਕਾਸ ਨਹੀਂ ਹੋ ਪਾਉਂਦਾ। ਇਹਦੇ ਨਾਲ ਬਰਥ ਡਿਫੈਕਸ਼ਨਸ ਜਿਹੜੇ ਹੈਗੇ ਨੇ, ਉਹ ਮਿਸਕੈਰੇਜ ਵੀ ਹੋ ਸਕਦਾ, ਬੱਚਾ ਜਿਹੜਾ ਅਪਾਹਜ ਵੀ ਹੋ ਸਕਦਾ, ਅੰਦਰ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਆ ਸਕਦੀਆਂ। ਸਾਵਧਾਨੀਆਂ ਜਿਹੜੀਆਂ ਹੈਗੀਆਂ ਨੇ ਜੀ, ਵਿਟਾਮਿਨ ਏ ਦੇ ਇਨਟੇਕ ਨੂੰ ਲੈ ਕੇ, ਅੰਦਰ ਖਾਣ ਨੂੰ ਲੈ ਕੇ ਸਹੀ ਮਾਤਰਾ ਜਿਹੜੀ ਇਹਦੀ ਲੈਣੀ ਹੈਗੀ ਹੈ ਜੀ। ਜਿਹੜੇ ਵੱਡੇ ਨੇ ਜੀ, ਉਹ 900 ਮਾਈਕਰੋਗ੍ਰਾਮ ਤੋਂ ਵੱਧ ਨਾ ਲੈਣ। ਬੱਚੇ ਜਿੰਨੀ ਮੈਂ ਮਾਤਰਾ ਉੱਤੇ ਦੱਸੀ ਹੈਗੀ ਹੈ ਜੀ, ਉਹ ਉਨੀ ਮਾਤਰਾ ਤੋਂ ਜ਼ਿਆਦਾ ਇੱਕ ਦਿਨ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਫੇਰ ਦੱਸ ਦੇਵਾਂ ਮੈਂ ਇਹਨੂੰ ਪੂਰਾ ਇੱਕ ਵਾਰੀ ਰਿਪੀਟ ਕਰ ਦਿੰਦਾ ਜੀ। ਵਿਟਾਮਿਨ ਏ ਬਾਲਗਾਂ ਲਈ 900 ਗ੍ਰਾਮ, 900 ਮਾਈਕਰੋਗ੍ਰਾਮ ਬਾਲਗ ਪੁਰਸ਼ਾਂ ਲਈ, ਬਾਲਗ ਮਹਿਲਾਵਾਂ ਲਈ 700 ਮਾਈਕਰੋਗ੍ਰਾਮ, ਗਰਭਵਤੀ ਔਰਤਾਂ ਲਈ 770 ਤੋਂ 1300 ਮਾਈਕਰੋਗ੍ਰਾਮ ਪ੍ਰਤੀ ਦਿਨ ਹੋਣਾ ਚਾਹੀਦਾ। ਕੁੱਲ ਮਿਲਾ ਕੇ ਵਿਟਾਮਿਨ ਏ ਦੀ ਮਾਤਰਾ ਜਿਹੜੀ ਹੈ, ਉਹ 3000 ਮਾਈਕਰੋਗ੍ਰਾਮ ਤੋਂ ਵੱਧ ਜੇ ਜਾਵੇ ਤੇ ਫਿਰ ਅੰਦਰ ਰੋਗ ਜਿਹੜੇ ਆ ਪੈਦਾ ਕਰਨੇ ਸ਼ੁਰੂ ਕਰ ਦਿੰਦੀ ਹੈ, 3000 ਮਾਈਕਰੋਗ੍ਰਾਮ ਤੇ। ਸਪਲੀਮੈਂਟ ਦੇ ਸੇਵਨ ਤੋਂ ਪਹਿਲਾਂ ਜੇਕਰ ਸਪਲੀਮੈਂਟ ਲੈ ਰਹੇ ਹਾਂ ਤਾਂ ਕਿਸੇ health care professional, doctor, health coach, ਇਹਨਾਂ ਦੀ ਸਲਾਹ ਜਿਹੜੀ ਹੈ ਰਿਪੋਰਟਾਂ ਦਿਖਾ ਕੇ ਜ਼ਰੂਰ ਲੈ ਲੈਣੀ ਚਾਹੀਦੀ ਹੈ। ਤੇ ਜੇਕਰ ਤੁਸੀਂ ਸਪਲੀਮੈਂਟ ਲੈ ਰਹੇ ਹੋ ਤਾਂ ਇਹ ਜਿਹੜਾ ਇਹ ਪੱਕਾ ਕਰੋ ਕਿ ਤੁਹਾਡੀ ਡਾਈਟ ਵਿੱਚ ਵੱਖ-ਵੱਖ ਵਿਟਾਮਿਨ ਦੇ ਤਾਲਮੇਲ ਦਾ ਜਿਹੜਾ ਉਹ ਧਿਆਨ ਰੱਖਿਆ ਜਾ ਰਿਹਾ। ਤੇ ਹੈਲਥ ਕੇਅਰ ਪ੍ਰੋਫੈਸ਼ਨਲ ਤੋਂ ਬਿਨਾਂ ਜਿਹੜੀ ਹੈਗੀ ਆ ਗਰਭਵਤੀ ਮਹਿਲਾਵਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਜਿਹੜੇ ਆ ਉਹ ਥੋੜ੍ਹਾ ਜਿਹਾ ਵਿਟਾਮਿਨ ਏ ਦੇ ਸੰਬੰਧ ਵਿੱਚ ਧਿਆਨ ਰੱਖਣਾ ਹੋਵੇਗਾ। ਉਹਨਾਂ ਨੂੰ ਥੋੜ੍ਹਾ ਜਿਹਾ ਡਾਕਟਰ, ਹੈਲਥ ਕੇਅਰ ਪ੍ਰੋਫੈਸ਼ਨਲ ਦੀ ਸਲਾਹ ਜਿਹੜੀ ਆ ਉਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਜਿਹੜਾ ਵਿਟਾਮਿਨ ਏ ਹੈ, ਇਹਦੇ ਫੈਟ ਸੋਲਿਊਬਲ ਜਿਹੜੇ ਇਹਦੇ ਰੂਪਾਂ ਨੂੰ ਜਿਹੜਾ ਲੈਣ ਤੋਂ ਜਿਹੜਾ ਸਾਵਧਾਨੀ ਵਰਤਣੀ ਚਾਹੀਦੀ, ਕਿਉਂਕਿ ਫੈਟ ਦੇ ਵਿੱਚ ਜਾ ਕੇ ਅੰਦਰ ਜਮ੍ਹਾਂ ਹੋ ਜਾਂਦਾ। ਜਿਹੜੇ ਮੋਟੇ ਲੋਕ ਨੇ, ਜਿਨ੍ਹਾਂ 'ਚ ਚਰਬੀ ਜ਼ਿਆਦਾ, ਉਹਨਾਂ ਦੇ ਅੰਦਰ ਜ਼ਿਆਦਾ ਪ੍ਰੋਬਲਮ ਆਉਣ ਲੱਗਦੀ ਹੈ। ਚਰਬੀ 'ਚ ਘੁਲਣ ਵਾਲੇ ਵਿਟਾਮਿਨ ਏ ਜਿਹੜੇ ਸਪਲੀਮੈਂਟ ਜਿਵੇਂ ਰੈਟੀਨੋਇਲਸ ਨੇ, ਰੈਟੀਨੋਇਲਸ, ਰੈਟਿਨੋਇਕ ਐਸਿਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹਦੇ 'ਚ ਹੁੰਦਾ ਹੈਗਾ। ਇਹਦਾ ਵਿਸ਼ੇਸ਼ ਧਿਆਨ ਕਰਨਾ ਚਾਹੀਦਾ। ਇਹ ਸਰੀਰ ਵਿੱਚ ਜਾ ਕੇ ਜਮ੍ਹਾਂ ਹੋ ਸਕਦਾ। ਇਹ ਸਹੀ ਮਾਤਰਾ ਜਿਹੜੀ ਹੈ ਉਹ ਆਪਣੀ ਰਿਪੋਰਟਾਂ ਦਿਖਾ ਕੇ, ਆਪਣੇ ਸਿੰਪਟਮ ਦੱਸ ਕੇ ਜਿਹੜਾ ਫਿਰ ਆਪਾਂ ਇਹ ਲੈਣਾ ਹੈਗਾ। ਰੈਟੀਨੋਇਡਸ, ਰੈਟਿਨੋਇਕ ਐਸਿਡ ਜਿਹਨੂੰ ਆਪਾਂ ਕਹਿ ਸਕਦੇ ਹੈਗੇ। ਤੇ ਬਿਊਟੀ ਪ੍ਰੋਡਕਟਸ ਜਿਹੜੇ ਆਪਾਂ ਕਰੀਮਾਂ ਕਰੂਮਾਂ ਲਗਾਉਂਦੇ ਹਾਂ, ਇਹਨਾਂ ਦੇ ਵਿੱਚ ਰੈਟੀਨੋਇਡ ਕਰੀਮ ਜਿਹੜੀ ਹੈਗੀ ਹੈ, ਰੈਟੀਨੋਇਡ ਕਰੀਮ ਤੇ ਜੈਲ ਵਰਤਣ ਤੋਂ ਪਹਿਲਾਂ ਜਿਹੜੇ ਆ ਆਪਣੇ ਡਰਮਾਟੋਲੋਜਿਸਟ ਜਿਹੜੇ ਹੈਗੇ ਨੇ, ਜਿਹੜੇ ਸਕਿਨ ਦੇ ਡਾਕਟਰ ਨੇ ਜਾਂ ਫਿਰ ਹੈਲਥ ਕੇਅਰ ਪ੍ਰੋਫੈਸ਼ਨਲ ਨੇ, ਉਹਨਾਂ ਨਾਲ ਜਿਹੜੀ ਹੈ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਰੈਟੀਨੋਇਡ ਕਰੀਮ ਜਿਹੜੀ ਆਉਂਦੀ ਹੈ ਤੇ ਜੈਲ ਜਿਹੜੀ ਆਉਂਦੀ ਹੈ, ਇਹਨਾਂ ਦੇ ਜਿਹਨਾਂ ਵਿੱਚ ਰੈਟਿਨੋਇਕ ਐਸਿਡ ਜਿਹੜਾ ਹੁੰਦਾ ਉਹ ਜ਼ਿਆਦਾ ਹੁੰਦਾ ਤੇ ਉਹਦੇ ਨਾਲ ਅਬਜ਼ੌਰਬ ਹੋ ਜਾਂਦਾ ਸਕਿਨ ਦੇ ਵਿੱਚ ਤੇ ਫਿਰ ਅੰਦਰ ਪ੍ਰੋਬਲਮ ਆ ਜਾਂਦੀ ਹੈ। ਸਹੀ ਖੁਰਾਕ ਨਾਲ ਸੰਬੰਧਿਤ ਜਿਹੜੀ ਆਹ ਜਾਣਕਾਰੀ ਹਾਸਲ ਕਰਨੀ ਹੈ ਜੀ। ਗਾਜਰ, ਪਾਲਕ, ਦੁੱਧ, ਫਲਾਂ ਤੋਂ ਮਿਲਦਾ ਵਿਟਾਮਿਨ ਏ ਜਿਹੜਾ ਇਹ ਥੋੜ੍ਹਾ ਜਿਹਾ ਵਧੀਆ ਮੰਨਿਆ ਜਾਂਦਾ, ਜਿਹਦੇ ਨਾਲ ਟੌਕਸੀਸਿਟੀ ਦਾ ਜੋਖਮ ਜਿਹੜਾ ਉਹ ਘੱਟ ਹੁੰਦਾ। ਤੇ ਜੇਕਰ ਕਾਫੀ ਮਾਤਰਾ 'ਚ ਪੱਤੇਦਾਰ ਸਬਜ਼ੀਆਂ ਤੇ ਫਲ ਖਾ ਰਹੇ ਹੋ, ਵਧੇਰੇ ਸਪਲੀਮੈਂਟ ਦੀ ਜਿਹੜੀ ਉਹ ਲੈਣ ਦੀ ਲੋੜ ਨਹੀਂ ਪੈਂਦੀ। ਤੇ ਬੱਚਿਆਂ 'ਤੇ ਖਾਸ ਧਿਆਨ ਦੇਣਾ ਜੀ ਆਪਾਂ ਨੇ, ਤੇ ਬੱਚਿਆਂ 'ਚ ਵਿਟਾਮਿਨ ਏ ਜਿਹੜਾ ਇਹਦੇ ਸਪਲੀਮੈਂਟ ਸਹੀ ਮਾਤਰਾ ਦੇ ਵਿੱਚ ਜਿਹੜਾ ਉਹ ਸੁਨਿਸ਼ਚਿਤ ਕਰਨਾ ਪਏਗਾ। ਦਵਾਈਆਂ ਜਿਹੜੀਆਂ ਨੇ ਵਿਟਾਮਿਨ ਏ ਜਿਹੜੀਆਂ ਉਹ ਜੇਕਰ ਆਪਾਂ ਦੇ ਰਹੇ ਹਾਂ ਤਾਂ ਉਹਨੂੰ ਇੱਕ ਵਾਰ-ਵਾਰ ਉਹਦੇ ਉੱਤੇ ਮੋਨੀਟਰ ਕਰਨਾ ਪਏਗਾ ਜੀ। ਹੋਰ ਬਹੁਤ ਸਾਰੀਆਂ ਸਾਵਧਾਨੀਆਂ ਨੇ ਜੀ। ਹਰ ਸਪਲੀਮੈਂਟ ਦੇ ਪੈਕ ਦੇ ਉੱਤੇ ਤਿੱਖੇ ਨਿਰਦੇਸ਼ ਲਿਖੇ ਹੁੰਦੇ ਨੇ ਜੀ, ਉਹਨੂੰ ਵੀ ਜਿਹੜਾ ਧਿਆਨ ਨਾਲ ਪੜ੍ਹਨਾ ਹੈਗਾ, ਪੂਰੀ ਜਾਣਕਾਰੀ ਹਾਸਲ ਕਰਨੀ ਹੈ। ਚਰਬੀ ਵਾਲੇ ਪਦਾਰਥ ਦੇ ਨਾਲ ਜਿਹੜਾ ਵਿਟਾਮਿਨ ਏ ਜਿਹੜਾ ਆਪਾਂ ਨੇ ਨਹੀਂ ਖਾਣਾ। ਫੈਟ, ਘਿਓ ਆਦਿ ਜਿਹੜੇ ਹੈਗੇ ਨੇ, ਘਿਓ ਹੋ ਗਏ, ਆਪਣਾ ਇਹਨਾਂ ਦੀ ਚੀਜ਼ਾਂ ਨੇ। ਹੁਣ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਗਜਰੇਲਾ ਬਣਾ ਕੇ ਉਹਦੇ ਵਿੱਚ ਉਹ ਪਾ ਲੈਂਦੇ ਨੇ ਜੀ, ਕਿਆ ਨਾਮ ਹੈ, ਘਿਓ ਪਾ ਲੈਂਦੇ ਨੇ। ਗਜਰੇਲਾ ਬਣਾ ਕੇ ਉਹਦੇ ਵਿੱਚ ਖੋਆ ਪਾ ਲੈਂਦੇ ਨੇ। ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਪਾਉਂਦੇ ਨੇ ਜਿਹੜੀਆਂ ਕਿ ਫੈਟ ਦਾ ਕਾਰਨ ਬਣਦੀਆਂ ਨੇ, ਅੰਦਰ ਜਾ ਕੇ ਬਹੁਤ ਸਾਰੀਆਂ ਫੈਟ ਦੇ ਵਿੱਚ ਕਨਵਰਟ ਹੋ ਜਾਂਦੀਆਂ। ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ। ਉਹ ਅੰਦਰ ਜਾ ਕੇ ਜਮ੍ਹਾਂ ਹੁੰਦੀਆਂ ਨੇ ਤੇ ਉਹ ਵਿਟਾਮਿਨ ਏ ਵੱਧ ਜਾਂਦਾ, ਉਹਦੇ ਨਾਲ ਖਾਸੀਆਂ ਪ੍ਰੋਬਲਮਾਂ ਆਉਣੀਆਂ। ਜ਼ਿਆਦਾ ਚਰਬੀ ਵਾਲੇ ਖਾਣੇ ਜਿਵੇਂ ਮੱਖਣ ਹੈ, ਪਨੀਰ ਹੈ, ਘਿਓ ਹੈ, ਇਹ ਜਿਹੜਾ ਜੰਮਿਆ ਜਿਹੜਾ ਵਿਟਾਮਿਨ ਏ ਹੈ ਇਹ ਬਾਡੀ ਦੇ ਵਿੱਚ ਜਮਾ ਦਿੰਦਾ ਤੇ ਫਿਰ ਇਹ ਅੱਗੇ ਜਾ ਕੇ ਵੱਧ ਜਿਹੜਾ ਜਦੋਂ ਵਿਟਾਮਿਨ ਹੋ ਜਾਂਦਾ ਫਿਰ ਉਹਦੇ ਨਾਲ ਪ੍ਰੋਬਲਮ ਆ ਜਾਂਦੀ ਹੈ। ਵਿਟਾਮਿਨ ਬਿਊਟੀ ਤੇ ਸਕਿਨ ਕੇਅਰ ਜਿਹੜੇ ਪ੍ਰੋਡਕਟਸ ਹੈਗੇ ਨੇ ਉਹਨਾਂ ਤੋਂ ਸਾਵਧਾਨ ਰਹਿਣਾ ਹੈਗਾ ਜੀ। ਰੈਟੀਨੋਇਡ ਕਰੀਮ ਤੇ ਤੇਲ ਜਿਹੜੇ ਹੈਗੇ ਨੇ ਇਹ ਸਾਨੂੰ ਅੰਦਰ ਜਾ ਕੇ ਨੁਕਸਾਨ ਪਹੁੰਚਾ ਸਕਦੇ ਨੇ। ਤੇ ਜੇਕਰ ਤੁਸੀਂ ਰੈਟੀਨੋਇਡ ਪ੍ਰੋਡਕਟ ਜਿਵੇਂ ਰੈਟਿਨੋਇਕ ਐਸਿਡ retinol ਇਹੋ ਜਿਹੀ ਵਰਤੋਂ ਕਰ ਰਹੇ ਹੋ ਤਾਂ ਇਹ ਜਿਹੜਾ ਇਹਦੀ ਟੌਕਸੀਸਿਟੀ ਦਾ ਜਿਹੜਾ ਬੋਡੀ ਦੇ ਵਿੱਚ ਇਹ ਕਾਰਨ ਬਣ ਸਕਦਾ, vitamin ਏ ਵੱਧ ਸਕਦਾ ਹੈਗਾ। ਇਹ ਪ੍ਰੋਡਕਟ ਖਾਸ ਕਰਕੇ ਚਮੜੀ ਦੇ ਇਲਾਜਾਂ 'ਚ ਵਰਤੇ ਜਾਂਦੇ ਨੇ, ਜਿਹਦੇ ਨਾਲ ਚਮੜੀ ਦੀ ਸੰਵੇਦਨਸ਼ੀਲਤਾ ਜਿਹੜੀ ਆ ਉਹ ਵੱਧ ਜਾਂਦੀ ਹੈ। ਇਹਦੇ ਲਈ ਇਹਨਾਂ ਦਾ ਜਿਹੜਾ ਇਸਤੇਮਾਲ ਕਰਨ ਸਮੇਂ ਹਮੇਸ਼ਾ ਜਿਹੜੀ ਆ ਆਪਾਂ ਨੇ ਹੈਲਥ ਕੇਅਰ ਪ੍ਰੋਫੈਸ਼ਨਲ ਦੀ ਜਿਹੜੀ ਆ ਉਹ ਸਲਾਹ ਜ਼ਰੂਰ ਲੈ ਲੈਣੀ। ਤੇ vitamin ਏ ਜਿਹੜੀ ਹੈ ਜੀ, ਉਹਦੇ ਵਧਣ ਦੇ ਨਾਲ ਕੁਝ ਹੋਰ ਰੋਗ ਵੀ ਹੋ ਜਾਂਦੇ ਨੇ। ਪ੍ਰੀਮੈਚੁਰ ਜਿਹੜਾ ਏਜਿੰਗ ਵਾਲੇ ਦੇ ਬੱਚੇ, ਬੰਦਾ ਜਿਹੜਾ ਬਜ਼ੁਰਗ ਦਿਖਣ ਲੱਗ ਜਾਂਦਾ ਪਹਿਲਾਂ ਉਮਰ ਤੋਂ ਪਹਿਲਾਂ, ਹਾਰਮੋਨ ਇਨਬੈਲੈਂਸਿੰਗ ਹੋ ਜਾਂਦੀ ਹੈ, ਬਲੱਡ ਜਿਹੜਾ ਉਹਦੇ 'ਚ calcium ਦੀ ਮਾਤਰਾ ਜਿਹੜੀ ਆ ਉਹ ਵੱਧ ਜਾਂਦੀ ਹੈ। vitamin ਏ ਦੇ ਸੇਵਨ ਨਾਲ ਜਿਹੜਾ ਹੈਗਾ ਉਹ ਹਾਈਪਰ ਕੈਲਮੀਆ ਜਿਹੜਾ ਹੈਗਾ ਉਹ ਹੋ ਸਕਦਾ। ਇਹਦੇ ਨਾਲ ਦਰਦ, ਕਮਜ਼ੋਰੀ, ਦਿਮਾਗੀ ਹਾਲਤ 'ਚ ਤਬਦੀਲੀਆਂ ਜਿਹੜੀਆਂ ਆਉਣ ਦਾ ਇਹਦਾ ਕਾਰਨ ਇੱਕ ਹਾਰਟ ਸੰਬੰਧੀ, ਦਿਮਾਗ ਸੰਬੰਧੀ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ, ਕਾਰਡੀਓਵੈਸਕੂਲਰ ਡਿਜ਼ੀਜ਼, ਨਿਊਰੋਲੋਜੀਕਲ ਡਿਸਆਰਡਰ ਜਿਹੜੇ ਨੇ, ਉਹ ਵੀ ਜਿਹੜੇ vitamin ਏ ਦੀ ਟੌਕਸੀਸਿਟੀ ਦੇ ਕਾਰਨ ਹੋ ਜਾਂਦੇ ਆ, ਵੱਧ ਜਾਂਦਾ ਹੈਗਾ, ਉਹਦੇ ਕਰਕੇ ਹੋ ਜਾਂਦਾ। ਹਾਰਟ ਬੀਟ ਜਿਹੜੀ ਆ ਉਹ ਅਨਈਵਨ ਹੋ ਜਾਂਦੀ ਹੈ ਤੇ ਬਲੱਡ ਪ੍ਰੈਸ਼ਰ ਜਿਹੜਾ ਹਾਈ ਬਲੱਡ ਪ੍ਰੈਸ਼ਰ ਹੋ ਜਾਂਦਾ, ਦਿਮਾਗ 'ਤੇ ਦਬਾਅ ਪੈਣ ਲੱਗ ਜਾਂਦਾ ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਸਾਨੂੰ ਖਰਾਬ ਕਰਦੀਆਂ ਹੈਗੀਆਂ। ਸੋ ਕੁੱਲ ਮਿਲਾ ਕੇ ਜੀ ਜਾਣਕਾਰੀ ਤੁਹਾਡੇ ਸਾਹਮਣੇ ਆ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਵੀਡੀਓ ਜ਼ਰੂਰ ਦੇਖੇਗਾ, ਕਿਸੇ ਨਾ ਕਿਸੇ ਨੂੰ ਇਹ ਜ਼ਰੂਰ ਪਸੰਦ ਆਏਗੀ। ਬਹੁਤ ਸਾਰੇ ਲੋਕੀ vitamin ਏ ਜਾਂ ਤਾਂ ਘੱਟ ਲੈ ਰਹੇ ਨੇ ਜਾਂ ਫਿਰ ਉਹ ਵੱਧ ਲੈ ਰਹੇ ਨੇ, ਤੇ ਜੇਕਰ ਘੱਟ ਲੈ ਰਹੇ ਹੋ ਤਾਂ ਵੀ ਨੁਕਸਾਨ ਆ, ਜੇ ਵੱਧ ਲੈ ਰਹੇ ਹੋ ਤਾਂ ਉਦੋਂ ਵੀ ਵੱਡਾ ਨੁਕਸਾਨ। ਸੋ ਵੀਡੀਓ ਜਿਹੜੀ ਹੈ ਬੜੀ ਸਹਾਇਕ ਹੋਏਗੀ। ਜੇ ਕਿਸੇ ਇੱਕ ਬੰਦੇ ਦੇ ਵੀ ਕੰਮ ਆ ਗਈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।